ਅਗਲਾ ਕਹਿੰਦਾ ਇਹਨੂੰ ਮੰਦਬੁੱਧੀ ਬਣਾਤਾ। ਇਹਨੂੰ ਮੰਦਬੁੱਧੀ ਨਹੀਂ ਬਣਾਇਆ। ਮੰਦਬੁੱਧੀ ਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਇਹ ਇਹਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈਗੀ। ਨੌਲੇਜ ਸਾਰੀ ਆ, ਮਤਲਬ ਥੋੜੀ ਮੱਤ ਘੱਟ ਆ, ਜਿਵੇਂ ਬੱਚਿਆਂ ਟਾਈਪ ਲਾ ਲਓ।
ਹੂੰ ਹੂੰ
ਜਿੱਦਾਂ ਹੁਣ ਤੁਸੀਂ ਐਂ ਮੰਨ ਲਓ, ਬੱਚੇ ਜ਼ਿਆਦਾ ਕਰਦੇ ਹੁੰਦੇ ਆ ਵੀ ਮੇਰੇ ਮੇਰੇ ਬਰਥਡੇ ਤੇ ਡੀਜੇ ਲਾਓ, ਮੇਰੇ ਬਰਥਡੇ ਤੇ ਉਹ ਕਰੋ, ਮੇਰੇ ਇਹ ਬੱਚੇ ਕਰਦੇ ਹੁੰਦੇ ਆ, ਸਿਆਣੇ ਤਾਂ ਕਰਦੇ ਨਹੀਂ।
ਹੂੰ
ਹੁਣ ਮੈਂ ਤਾਂ ਮੈਂ ਤਾਂ ਕਰ ਨਹੀਂ ਸਕਦੀ। ਇਹਨਾਂ ਨੂੰ ਬਹੁਤ ਸ਼ੌਂਕ ਆ, ਸਾਰਿਆਂ ਨੂੰ ਜਾ ਕੇ ਇਨਵਾਈਟ ਕਰਕੇ ਆਂਦਾ ਘਰੇ ਵੀ ਮੇਰਾ ਬਰਥਡੇ ਆ, ਅਸੀਂ ਹੰਡਿਆਏ ਮਨਾਇਆ ਸੀ ਆਊਟਲੈਟ 'ਚ, ਵੀ ਮੇਰਾ ਬਰਥਡੇ ਆ, ਤੁਸੀਂ ਸਾਰੇ ਜਾਣੇ ਆਇਓ।
ਹੂੰ ਹੂੰ।
ਮੇਰੇ ਲੋਕ ਕਹਿੰਦੇ ਬਹੁਤ ਸੀਗੇ ਜੀ ਵੀ ਬੱਚੇ ਤੂੰ ਲੈ ਤਾਂ ਜੰਨਾ ਤੇ ਰਹਿਣੀ ਨਹੀਂ, ਠੀਕ ਹੈ, ਛੱਡ ਕੇ ਚਲੀ ਜਾਊ।
ਕੀ ਕਹਿੰਦੇ ਸੀ? ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ।
ਐਵੇਂ ਕਿਉਂ ਕਹਿੰਦੇ ਸੀਗੇ?
ਵੈਸੇ ਵੀ ਵੀ ਇਹ ਸਾਡੇ ਜੋਗਾ ਰਹਿ ਜੇ, ਵੀ ਇਹਦਾ ਵਿਆਹ ਨਾ ਹੋ ਜੇ,
ਹੂੰ
ਇਹ ਤੁਸੀਂ ਤਿੱਖੀ ਲਿਆਂਦੀ ਆ ਜਾਂ ਚਲਾਕ ਲਿਆਂਦੀ ਆ ਜਾਂ ਕੁਛ ਵੀ, ਕੋਈ ਵੀ ਇਨਸਾਨ ਆ ਹਨਾ, ਜਿਹਦੇ ਕੋਈ ਵੇਖੇ ਵੇਖੇ ਵਰਖੇ ਹੀ ਪਤਾ ਲੱਗਦਾ।
ਇਹ ਤੈਨੂੰ ਵੇਚ ਕੇ ਖਾ ਜਾਊਗੀ।
ਹੂੰ
ਇਹਨਾਂ ਦੇ ਇਹਨਾਂ ਨੂੰ ਕਮੈਂਟਮੈਂਟ ਕਰਦੇ ਹੁੰਦੇ ਸੀਗੇ ਵੀ ਇਹ ਤਾਂ ਤੇਰਾ ਵੇਚ ਕੇ ਖਾ ਜੂਗੀ, ਇਹ ਤੇਰੇ ਰਹਿੰਦੀ ਨਹੀਂ।
ਬੱਗੀਆਂ ਦਾੜੀਆਂ ਵਾਲੇ ਵੀ ਕਹਿੰਦੇ ਸੀ ਵੀ ਇਹ ਸਾਡੇ ਵੀ ਤੂੰ ਵਿਆਹ ਨਹੀਂ ਕਰਾਇਆ, ਇਹ ਸਾਡੇ ਲਈ ਕਰਾਇਆ।
ਹੂੰ ਜਿੱਦਾਂ ਪੈਸੇ ਦੇਣੇ ਵੀ ਤੂੰ ਜਾ ਘਰੋਂ ਜਾ, ਅਸੀਂ ਤੇਰੇ ਘਰੇ ਆਵਾਂਗੇ। ਮਤਲਬ ਮੈਨੂੰ ਬਹੁਤ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹਰ ਪੱਖੋਂ ਮੈਨੂੰ।
ਤੁਹਾਡੇ ਘਰੇ ਆਉਣ ਦਾ ਮਤਲਬ ਇਹਨਾਂ ਨੂੰ ਪੈਸੇ ਦੇ ਕੇ?
ਮਤਲਬ ਤੁਸੀਂ ਐਵੇਂ ਲਾ ਲਓ, ਲੋਕ ਗਲਤ ਗਲਤ ਸੋਚਦੇ ਸੀ ਮੇਰੇ ਬਾਰੇ।
ਵੀ ਗਲਤ ਸੋਚਦੇ ਸੀ,
ਜਿਹੜਾ ਵਾਈਫ ਨੇ ਹਸਬੈਂਡ ਲਈ ਬਣ ਜਾਣਾ, ਹਸਬੈਂਡ ਨੇ ਵਾਈਫ ਲਈ ਬਣ ਜਾਣਾ, ਉਹ ਕਿਸੇ ਨੇ ਨਹੀਂ ਬਣ ਜਾਣਾ।
ਹੂੰ
ਠੀਕ ਆ, ਆਪਣੀ ਲਾਈਫ ਦੇ ਵਿੱਚ ਵਧੀਆ ਖੁਸ਼ ਰਹੋ ਸਾਰੇ ਜਾਣੇ ਜੀ, ਹੈਪੀ ਰਹੋ, ਬਾਕੀ ਦੁਨੀਆ ਦੀਆਂ ਗੱਲਾਂ ਨਹੀਂ ਕਰੀ ਜਾਂਦੇ।
ਲੋਕਾਂ ਨੇ ਤਾਂ ਬਹੁਤ ਚਾਹਿਆ ਵੀ ਇਹਨਾਂ ਨੂੰ ਵੱਖ ਕਰ ਦਈਏ, ਪਰ ਨਹੀਂ।
ਹਾਂ।
ਹੁਣ ਵੀ ਹੁਣ ਵੀ ਬਹੁਤ ਕੋਸ਼ਿਸ਼।
ਹੁਣ ਵੀ ਪੰਜ ਸਾਲ ਹੋ ਗਏ, ਪਰ ਕਦੇ ਨਹੀਂ ਜ਼ਿੰਦਗੀ ਤੋਂ ਵੱਖ ਹੁੰਦੇ।
ਮੈਂ ਨਹੀਂ ਕਹਿੰਦੀ ਇਹ ਮੈਂਟਲ ਆ, ਮੇਰੇ ਲਈ ਤਾਂ ਇਹ ਰੱਬ ਆ।
ਹੂੰ ਹੂੰ
ਪਰ ਜੋ ਹਰਕਤਾਂ ਕਰਦੇ ਸੀ, ਮੈਨੂੰ ਲੱਗਦਾ ਸੀ ਵੀ ਇਹ ਚੀਜ਼ ਤੋਂ ਇਹਨਾਂ ਨੂੰ ਸਮਝਦਾਰੀ ਚਾਹੀਦੀ ਆ ਹਨਾ, ਵੀ ਆ ਨਹੀਂ ਇਹਨਾਂ ਨੂੰ ਟ੍ਰੀਟਮੈਂਟ ਦੀ ਲੋੜ ਆ, ਪਿਆਰ ਦੀ ਲੋੜ ਆ।
ਹੂੰ
ਅਸੀਂ ਜਿੰਨਾ ਜੋਗਿਆਂ ਮੈਂ ਇਹਨਾਂ ਨੂੰ ਕੀਤਾ। ਏਦਾਂ ਵੀ ਲੋਕਾਂ ਨੇ ਬਹੁਤ ਕਮੈਂਟ ਕੀਤੇ, ਤੂੰ ਇਹਦੀ ਮਾਂ ਲੱਗਦੀ ਆ, ਤੇ ਮੈਂ ਕਿਹਾ ਮੇਰੇ ਝੋਲੀ 'ਚ ਪਾਇਆ ਗਿਆ ਇਹ, ਮਾਂ ਕਹਿ ਕੇ ਹੀ ਪਾਇਆ ਗਿਆ ਵੀ ਤੇਰੇ ਦੋ ਨਹੀਂ ਤੇਰੇ ਤਿੰਨ ਬੱਚੇ ਆ, ਕੋਈ ਚੱਕਰ ਨਹੀਂ, ਜਿਨ੍ਹਾਂ ਨੇ ਕਹਿਣਾ ਕਹਿਣਾ, ਖੁਸ਼ ਰਹੋ, ਆਪਾਂ ਤਾਂ ਇਹ ਕਹਿੰਦੇ ਆ ਜੀ।
ਹੂੰ।
ਤੁਸੀਂ ਐਂ ਲਾ ਲਓ ਜੀ, ਬਾਕੀ ਤਾਂ ਇੱਕ ਵੀਕ ਪੁਆਇੰਟ ਹੁੰਦਾ ਆ, ਹਰ ਇੱਕ ਇਨਸਾਨ 'ਚ ਹੀ ਹੁੰਦਾ ਹੈ। ਜਦੋਂ ਕਿਸੇ ਨੂੰ ਆਪਣਾ ਵੀਕ ਪੁਆਇੰਟ ਪਤਾ ਲੱਗ ਜਾਂਦਾ, ਲੋਕ ਆਪਾਂ ਨੂੰ ਦਬਾਉਣ ਲੱਗ ਜਾਂਦੇ ਆਲਮੋਸਟ ਹਨਾ। ਸੈਕਿੰਡ ਮੈਰਿਜ ਦਾ ਮੇਨ ਮਕਸਦ ਸੀਗਾ ਵੀ ਮੇਰੇ ਦੋਨੋਂ ਬੱਚਿਆਂ ਦਾ ਮੇਰੇ ਨਾਲ ਰਹਿਣਾ।
ਅੱਛਾ, ਦੋ ਬੱਚੇ ਤੁਹਾਡੇ।
ਦੋ ਬੱਚੇ ਮੇਰੇ ਪਹਿਲੇ ਹਸਬੈਂਡ ਦੇ ਆ ਜੀ, ਤੇ ਉਹ ਅੱਜ ਮੇਰੇ ਨਾਲ ਨੇ।
ਹੂੰ
ਸੋ ਸਾਨੂੰ ਰਿਸ਼ਤੇ ਤਾਂ ਬਹੁਤ ਵੇਖੇ ਸੀਗੇ, ਸਾਨੂੰ ਇਹ ਸੀਗਾ ਵੀ ਰਿਸ਼ਤਾ ਅਸੀਂ ਉਹ ਐਕਸੈਪਟ ਕਰਾਂਗੇ ਜਿਹੜੇ ਮੇਰੇ ਬੱਚਿਆਂ ਨੂੰ ਐਕਸੈਪਟ ਕਰਨਗੇ। ਜਾਂ ਤਾਂ ਇਹਦੇ ਕੋਲੇ ਜ਼ਮੀਨ ਜ਼ਿਆਦੇ ਆ ਤੇ ਜਾਂ ਇਹਦੇ ਕੋਲੇ ਪੈਸਾ ਜ਼ਿਆਦਾ।
ਹੂੰ।
ਮੈਂ ਇਹ ਚੀਜ਼ ਦੱਸਣਾ ਚਾਹੁੰਦੀ ਆ, ਨਾ ਤਾਂ ਸਾਡੇ ਕੋਲੇ ਕੋਈ ਬਹੁਤੀ ਜ਼ਮੀਨ ਆ ਤੇ ਨਾ ਅਸੀਂ ਕੋਈ ਬਹੁਤਾ ਪੈਸੇ।
ਜਾਂ ਕਿ ਜਾਂ ਅਲੀ ਨੂੰ ਦਾ ਘਰ ਹੈ
ਮੈਮ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ ਜੀ, House wife.
ਓਕੇ, ਕੀ ਕਰਦੇ ਹੋ ਤੁਸੀਂ? Okay ਵੀਰੇ, ਤੁਹਾਡਾ ਕੀ ਨਾਮ ਹੈ?
ਬਲੌਰ ਸਿੰਘ ਕਿੱਤਾ ਬੈਟਰੀ।
ਓਕੇ, ਕੀ ਕਰਦੇ ਹੋ ਤੁਸੀਂ? ਓਕੇ, ਠੀਕ ਹੈ। ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਬੜੇ ਸਾਰੇ ਤੁਹਾਡੀਆਂ ਇੰਟਰਵਿਊਜ਼ ਦੇਖੀਆਂ, ਤੇ ਸਭ ਤੋਂ ਪਹਿਲਾਂ ਦੱਸੋ ਕਿ ਵੀਰੇ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਿਵੇਂ ਹੁੰਦੀ?
ਮੇਰੇ ਪਿੰਡ ਤੋਂ ਆ ਜੀ ਮੇਰੀ ਚਾਚੀ, ਤੇ ਹਸਬੈਂਡ ਦੀ ਡੈਥ ਹੋਣ ਤੋਂ ਬਾਅਦ ਮੇਰੀ ਸੈਕਿੰਡ ਮੈਰਿਜ ਇਹਨਾਂ ਨਾਲ, ਦੂਸਰਾ ਵਿਆਹ ਮੇਰਾ ਇਹਨਾਂ ਨਾਲ, ਤੇ ਸੈਕਿੰਡ ਮੈਰਿਜ ਮੇਰੀ ਇਹਨਾਂ ਨਾਲ ਹੁੰਦੀ ਆ ਜੀ।
ਓਕੇ, ਦੂਜਾ ਵਿਆਹ ਤੁਹਾਡਾ। ਹੂੰ
ਸਾਨੂੰ ਪਿੰਡੋਂ ਹੀ ਦੱਸ ਪੈਂਦੀ ਆ, ਤੇ ਪਿੰਡੋਂ ਮਤਲਬ ਫਿਰ ਮੇਰੇ ਫਾਦਰ ਸਾਹਿਬ ਤੇ ਵਿਚੋਲਾ ਮੇਰਾ ਇਹਨਾਂ ਨੂੰ ਦੇਖਣ ਆਉਂਦੇ ਆ, ਤੇ ਚਲੋ ਘਰ ਬਾਰ ਦੇਖ ਕੇ ਜਾਂਦੇ ਆ ਜੀ ਹਨਾ, ਤੇ ਵਧੀਆ ਲੱਗਦਾ ਉਹਨਾਂ ਨੂੰ ਵੀ।
ਹੂੰ ਹੂੰ
ਸਾਨੂੰ ਇੱਦਾਂ ਸੀਗਾ ਵੀ ਮੈਂ ਸੈਕਿੰਡ ਮੈਰਿਜ ਦਾ ਮੇਨ ਮਕਸਦ ਸੀਗਾ ਵੀ ਮੇਰੇ ਦੋਨੋਂ ਬੱਚਿਆਂ ਦਾ ਮੇਰੇ ਨਾਲ ਰਹਿਣਾ।
ਅੱਛਾ, ਦੋ ਬੱਚੇ ਤੁਹਾਡੇ।
ਦੋ ਬੱਚੇ ਮੇਰੇ ਪਹਿਲੇ ਹਸਬੈਂਡ ਦੇ ਆ ਜੀ, ਤੇ ਉਹ ਅੱਜ ਮੇਰੇ ਨਾਲ ਨੇ।
ਹੂੰ।
ਸੋ ਸਾਨੂੰ ਰਿਸ਼ਤੇ ਤਾਂ ਬਹੁਤ ਵੇਖੇ ਸੀਗੇ, ਸਾਨੂੰ ਇਹ ਸੀਗਾ ਵੀ ਰਿਸ਼ਤਾ ਅਸੀਂ ਉਹ ਐਕਸੈਪਟ ਕਰਾਂਗੇ ਜਿਹੜੇ ਮੇਰੇ ਬੱਚਿਆਂ ਨੂੰ ਐਕਸੈਪਟ ਕਰਨਗੇ।
ਹੂੰ।
ਜਦੋਂ ਮੇਰੇ ਪਾਪਾ ਇਹਨਾਂ ਨੂੰ ਦੇਖਣ ਆਏ ਸੀ, ਇਹਨਾਂ ਦੇ ਇੱਕ ਦਾਦੀ ਸੱ- ਮੇਰੇ ਦਾਦੀ ਸੱਸ ਸੀ, ਇਹਨਾਂ ਦੇ ਦਾਦੀ, ਸੋ ਉਹ ਬਜ਼ੁਰਗ ਸੀਗੇ।
ਹੂੰ।
ਸੋ ਜਦੋਂ ਮੇਰੇ ਪਾਪਾ ਉਹਨਾਂ ਨੂੰ ਦੇਖਣ ਆਏ ਤਾਂ ਇਹੀ ਸ਼ਰਤ ਸੀਗੀ ਸਾਡੀ, ਘਰ-ਬਾਰ ਬਹੁਤ ਸੋਹਣਾ ਲੱਗਾ ਸਾਰਾ ਕੁਝ ਵੀ, ਤੇ ਵੀ ਅਸੀਂ ਦੋਨੋਂ ਬੱਚੇ ਵੀ ਤੁਹਾਨੂੰ ਨਾਲ ਉਹਨਾਂ ਦੇ ਐਕਸੈਪਟ ਕਰਨੇ ਪੈਣਗੇ।
ਹੂੰ।
ਤਾਂ ਇਹਨਾਂ ਵੱਲੋਂ ਹਾਂ ਸੀਗੀ ਵੀ ਹਾਂ ਕੋਈ ਚੱਕਰ ਨਹੀਂ, ਵੀ ਅਸੀਂ ਬੱਚੇ ਐਕਸੈਪਟ ਕਰਾਂਗੇ ਤੁਹਾਡੇ, ਹਨਾ।
ਹੂੰ। ਹੂੰ।
ਤੇ ਬੱਚੇ ਐਕਸੈਪਟ ਕਰਨ ਤੋਂ ਬਾਅਦ ਜੀ ਅਸੀਂ
ਉਸ ਵੇਲੇ ਡਰ ਨਹੀਂ ਚੱਲਿਆ ਮਨ ਦੇ ਵਿੱਚ ਕਿ ਬਹੁਤ ਸਾਰੇ ਲੋਕ ਪਹਿਲਾਂ ਕਹਿ ਦਿੰਦੇ ਆ ਕਿ ਹਾਂ ਆਪਾਂ ਰੱਖ ਲਾਂਗੇ ਬੱਚੇ, ਬਾਅਦ ਵਿੱਚ ਭੇਜ ਦਿੰਦੇ ਆ ਪੇਕੇ ਪਰਿਵਾਰ?
ਜੀ ਹਾਂਜੀ ਹੁੰਦੀ ਹੈ ਜੀ ਇਹ ਚੀਜ਼, ਪਰ ਨਹੀਂ ਵੇਖਣ ਤੋਂ ਪਹਿਲਾਂ ਹੀ ਪਰਿਵਾਰ ਬਹੁਤ ਭਲਾ ਮਾਨਸ ਲੱਗਦਾ ਸੀਗਾ, ਕਿਉਂਕਿ ਜੀ ਇਹਨਾਂ ਨੂੰ ਵੀ ਨੀਡ ਸੀਗੀ।
ਹੂੰ। ਹੂੰ।
ਮੰਮੀ ਪਾਪਾ ਇਹਨਾਂ ਦੇ ਐਕਸਪਾਇਰ ਹੋ ਗਏ ਸੀਗੇ, ਹਨਾ, ਤੋਂ ਦਾਦੀ ਸੱਸ ਨੇ ਇਹਨਾਂ ਨੂੰ ਪਾਲਿਆ ਸੀਗਾ ਜਿੱਦਾਂ, ਹਨਾ, ਤੇ ਉਹ ਵੀ ਬਹੁਤ ਬਜ਼ੁਰਗ ਸੀਗੇ।
ਹੂੰ। ਹੂੰ।
ਤਾਂ ਐਂ ਸੀ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਇਹ ਜ਼ਰੂਰਤਮੰਦ ਇਨਸਾਨ ਆ, ਹਨਾ, ਵੀ ਇਹਨਾਂ ਨੂੰ ਵੀ ਲੋੜ ਆ, ਆਪਾਂ ਨੂੰ ਵੀ ਲੋੜ ਆ, ਵੀ ਇਹਨਾਂ ਦੀ ਵੀ ਰੋਟੀ ਪੱਕਦੀ ਹੋ ਜੂਗੀ ਵੀ ਤੇ ਆਪਣੇ ਵੀ ਬੱਚੇ ਪਲ ਜਾਣਗੇ।
ਹੂੰ।
ਤਾਂ ਇਹ ਚੀਜ਼ ਸੀਗੀ ਸਾਨੂੰ ਵੀ ਚੱਲ ਬੱਚੇ ਉਹਨਾਂ ਨੇ ਰੱਖ ਲਿਆ ਤੇ ਆਲਮੋਸਟ ਬੈਸਟ ਹੀ ਆ। ਤੇ ਵੀ ਬਾਕੀ ਸਾਨੂੰ ਐਂ ਥੋੜਾ ਜਿਹਾ ਸੀਗਾ ਵੀ ਇਹ ਜਿੱਦਾਂ ਸਰੀਰਕ ਪੱਖੋਂ ਸੀ, ਫੈਮਿਲੀ ਨੂੰ ਹੁੰਦਾ ਹੀ ਆਲਮੋਸਟ ਵੀ ਕੁੜੀਆਂ ਨੂੰ ਹੁੰਦਾ ਹੀ ਆ, ਫਾਦਰ ਨੂੰ ਮਦਰ ਨੂੰ ਵੀ ਇਹ ਜਾਂ ਇਹਨਾਂ ਦੇ ਲੈਵਲ 'ਚ ਨਹੀਂ ਹੋਣਾ, ਵੀ ਇਹਨਾਂ ਦੇ ਜਿਵੇਂ ਸਰੀਰ ਪੱਖੋਂ ਇਹ ਪਤਲੇ ਆ ਵੀ ਜਾਂ ਇਹ ਕੰਮ ਨਹੀਂ, ਸਾਨੂੰ ਦੱਸਿਆ ਗਿਆ ਸੀ ਵੀ ਇਹ ਕੰਮ ਬਹੁਤ ਕਰਦੇ ਆ, ਵੀ ਇਹਨਾਂ ਦਾ ਵੀ ਕੰਮ ਇੱਦਾਂ ਵਾ ਇੱਦਾਂ ਵਾ, ਪਰ ਉਹ ਚੀਜ਼ ਨਹੀਂ ਨਿਕਲੀ, ਹਨਾ।
ਹੂੰ। ਸਰੀਰਕ ਪੱਖੋਂ ਕਿਵੇਂ?
ਚਲੋ ਥੋੜਾ ਜਿਹਾ ਇਹ ਇੱਦਾਂ ਹੋਣ ਕਰਕੇ ਵੀ ਕੰਮ ਤਾਂ ਵੀ ਬਾਹਲਾ ਕੋਈ ਕਰਦੇ ਨਹੀਂ ਸੀਗੇ, ਨੋਰਮਲੀ ਸੀਗੇ।
ਹੂੰ। ਹੂੰ।
ਤੇ ਦੇਖਣ ਤੋਂ ਬਾਅਦ ਜਦੋਂ ਇਹਨਾਂ ਨਾਲ ਮਤਲਬ ਅਸੀਂ ਦਸ ਕੁ ਦਿਨ ਦਾ ਗੈਪ ਪਾਉਂਦੇ ਹਾਂ ਵਿੱਚ, ਤੇ ਇਹਨਾਂ ਨੂੰ ਅਸੀਂ ਪ੍ਰੋਪਰ ਫੈਮਿਲੀ ਦੇਖਣ ਆਉਂਦੇ ਹਾਂ ਘਰ।
ਹੂੰ।
ਮਤਲਬ ਜਿੱਦਾਂ ਮੈਨੂੰ ਵੀ ਨਾਲ ਹੀ ਲੈ ਕੇ ਆਏ ਸੀਗੇ, ਨਹੀਂ ਆਲਮੋਸਟ ਵੈਸੇ ਇਕੱਲੀ ਕੁੜੀ ਵਾਲਿਆਂ ਦੀ ਫੈਮਿਲੀ ਜਾਂਦੀ ਹੁੰਦੀ ਹੈ, ਮੈਂ ਵੀ ਨਾਲ ਹੀ ਆਈ ਸੀਗੀ। ਪਾਪਾ ਕਹਿੰਦੇ ਵੀ ਜੇ ਤੈਨੂੰ ਵਧੀਆ ਲੱਗਿਆ ਤਾਂ ਬਸ ਓਕੇ ਆ, ਹਨਾ।
ਹੂੰ।
ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਚਲੋ ਅਸੀਂ ਪੰਦਰਾਂ ਦਸ ਦਿਨ ਪੰਦਰਾਂ ਦਿਨਾਂ ਬਾਅਦ ਇਹਨਾਂ ਨੂੰ ਇਹਨਾਂ ਦੇ ਘਰ ਆਉਂਦੇ ਹਾਂ, ਤੇ ਸਾਨੂੰ ਵਧੀਆ ਲੱਗਦਾ ਇਹਨਾਂ ਦੇ ਘਰ ਬਾਹਰ ਆ ਕੇ। ਵੈਸੇ ਚਲੋ ਸਰੀਰ ਪੱਖੋਂ ਤਾਂ ਇਹ ਜਿੱਦਾਂ ਦੇ ਹੈਗੇ ਸੀ ਉੱਦਾਂ ਦੇ ਹੀ ਸੀਗੇ। ਤੇ ਬਾਕੀ ਬੱਚੇ ਆ ਕੇ ਖੇਡੀ ਜਾਂਦੇ ਹੁੰਦੇ ਇਹਨਾਂ ਦੇ ਘਰ, ਖੇਡਦੇ ਆ, ਮਤਲਬ ਬੱਚਿਆਂ ਦਾ ਜੀਅ ਲੱਗ ਜਾਂਦਾ। ਸਾਨੂੰ ਦਸ ਕੁ ਮਿੰਟਾਂ ਦਾ ਟਾਈਮ ਦਿੱਤਾ ਜਾਂਦਾ ਦੋਨਾਂ ਨੂੰ ਬੈਠਣ ਵਾਸਤੇ ਵੀ ਕਿੱਦਾਂ ਦਾ ਵੀ ਤੁਹਾਨੂੰ ਤੁਸੀਂ ਗੱਲਬਾਤ ਕਰ ਲਓ। ਚਲੋ ਜੋ ਵੀ ਇਹਨਾਂ ਨੇ ਗੱਲਬਾਤ ਕਹੀ, ਮੈਂ ਇਹਨਾਂ ਨੂੰ ਕੁਛ ਨਹੀਂ ਕੁਐਸਚਨ ਪੁੱਟ ਕੀਤਾ, ਇਹੀ ਕੁਐਸਚਨ ਪੁੱਟ ਸੀਗਾ ਮੇਰਾ ਵੀ ਮੇਰੇ ਬੱਚੇ ਮੇਨ, ਵੀ ਮੇਰੇ ਬੱਚੇ ਆ, ਵੀ ਮੇਰੇ ਬੱਚੇ ਤੁਸੀਂ ਸਾਂਭੋਗੇ?
ਹੂੰ।
ਇਹ ਕਹਿੰਦੇ ਹਾਂਜੀ ਤੁਹਾਡੇ ਬੱਚੇ ਮੇਰੇ ਬੱਚੇ ਆ, ਕੋਈ ਚੱਕਰ ਨਹੀਂ ਵੀ ਆਪਾਂ ਸਾਂਭਾਂਗੇ, ਹਨਾ ਜੀ।
ਤੇ ਵੀਰੇ, ਜਦੋਂ ਤੁਹਾਡੇ ਘਰ ਰਿਸ਼ਤਾ ਆਇਆ ਤੇ ਤੁਹਾਨੂੰ ਜਦੋਂ ਪਤਾ ਲੱਗਿਆ ਕਿ ਉਹਨਾਂ ਦੇ ਪਹਿਲਾਂ ਹੀ ਦੋ ਬੱਚੇ ਆ ਤੇ ਉਹਨਾਂ ਦਾ ਦੂਜਾ ਵਿਆਹ ਵਾ, ਤੇ ਤੁਹਾਡਾ ਇਹ ਪਹਿਲਾ ਵਿਆਹ ਸੀ ਜਾਂ ਦੂਜਾ ਸੀਗਾ?
ਹਾਂਜੀ। ਹਾਂਜੀ। ਪਹਿਲਾ ਵਿਆਹ ਸੀ।
ਅੱਛਾ, ਪਹਿਲਾ ਵਿਆਹ ਸੀ।
ਹਾਂਜੀ।
ਤੇ ਇਹਨਾਂ ਨੂੰ ਜਦੋਂ ਤੁਸੀਂ ਮਿਲੇ, ਤੁਹਾਡੇ ਮਨ 'ਚ ਕੀ ਚੱਲਿਆ, ਪਰਿਵਾਰ ਦੇ ਵਿੱਚ ਕੀ ਗੱਲਾਂ ਹੋਈਆਂ ਸੀ ਉਸ ਵੇਲੇ?
ਹਾਂਜੀ। ਨਹੀਂ, ਆਪਣਾ ਇਹ ਮੈਨੂੰ ਕਿਹਾ ਸੀ ਇਹਨਾਂ ਨੇ ਵੀ ਬੱਚੇ ਦੋਨੇ ਐਕਸੈਪਟ ਕਰਨੇ ਪੈਣਗੇ, ਮੈਂ ਕਿਹਾ ਮੈਨੂੰ ਮਨਜ਼ੂਰ ਆ।
ਹੂੰ। ਹੂੰ। ਅੱਛਾ, ਕਿਉਂ ਇਹ ਚੀਜ਼ ਤੁਸੀਂ ਐਕਸੈਪਟ ਕੀਤੀ? ਕਿਉਂਕਿ ਜ਼ਿਆਦਾਤਰ ਤੇ ਲੋਕ ਕਹਿੰਦੇ ਕਿ ਨਹੀਂ, ਪਹਿਲਾਂ ਹੀ ਮੈਰਿਡ ਆ, ਦੋ ਬੱਚੇ ਆ, ਮੈਂ ਕਿੱਦਾਂ ਐਕਸੈਪਟ ਕਰੂੰ?
ਹਾਂਜੀ। ਪਹਿਲਾਂ ਲੋਕ ਕਹਿੰਦੇ ਬਹੁਤ ਸੀਗੇ ਜੀ ਵੀ ਬੱਚੇ ਤੂੰ ਲੈ ਤਾਂ ਜੰਨਾ ਤੇ ਰਹਿਣੀ ਨਹੀਂ, ਠੀਕ ਹੈ, ਛੱਡ ਕੇ ਚਲੀ ਜਾਊ।
ਕੀ ਕਹਿੰਦੇ ਸੀ? ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਆ।
ਐਵੇਂ ਕਿਉਂ ਕਹਿੰਦੇ ਸੀਗੇ?
ਬਸ ਵੀ ਵੀ ਇਹ ਸਾਡੇ ਜੋਗਾ ਹੈ ਜੀ, ਵੀ ਇਹਦਾ ਵਿਆਹ ਨਾ ਹੋ ਜੇ,
ਹੂੰ। ਮੈਮ, ਇਹ ਚੀਜ਼ਾਂ ਕਿਉਂ ਇਹਨਾਂ ਨੂੰ ਸੁਣਨ ਨੂੰ ਮਿਲਦੀਆਂ ਸੀਗੀਆਂ?
ਤੁਸੀਂ ਐਂ ਲਾ ਲਓ ਜੀ, ਬਾਕੀ ਤਾਂ ਇੱਕ ਵੀਕ ਪੁਆਇੰਟ ਹੁੰਦਾ ਆ, ਹਰ ਇੱਕ ਇਨਸਾਨ 'ਚ ਹੀ ਹੁੰਦਾ ਹੈ। ਜਦੋਂ ਕਿਸੇ ਨੂੰ ਆਪਣਾ ਵੀਕ ਪੁਆਇੰਟ ਪਤਾ ਲੱਗ ਜਾਂਦਾ, ਲੋਕ ਆਪਾਂ ਨੂੰ ਦਬਾਉਣ ਲੱਗ ਜਾਂਦੇ ਆਲਮੋਸਟ, ਹਨਾ।
ਹੂੰ।
ਮਤਲਬ ਇਹਨਾਂ ਦੇ ਘਰ ਰਿਸ਼ਤੇ, ਮੇਰੀ ਦਾਦੀ ਸੱਸ ਕਹਿੰਦੇ ਹੁੰਦੇ ਸੀ ਇਹਨਾਂ ਦੇ ਰਿਸ਼ਤੇ ਇਨਸਾਨ ਆ, ਅਕਸਰ ਪ੍ਰੋਪਰਲੀ ਇਨਸਾਨ ਆ, ਇਹਨਾਂ ਨੂੰ ਕਿਹੜਾ ਵੀ ਕੋਈ ਇੱਦਾਂ ਦੀ ਕੋਈ ਸੀਗੀ ਚੀਜ਼। ਚਲੋ ਮਾਂ ਪਿਓ ਦਾ ਸਿਰ ਤੋਂ ਬੱਚੇ ਦੇ ਉੱਠ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਵੈਸੇ ਹੀ ਆਪਾਂ ਆਪਣੇ ਤੇ ਲਾ ਕੇ ਦੇਖੀਏ ਤਾਂ ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਸੀ ਨਾ, ਤਾਂ ਮੈਂ ਵੀ ਕੁਛ ਸਮਾਂ ਡਿਪਰੈਸ਼ਨ 'ਚ ਰਹੀ ਸੀ, ਤਾਂ ਉਹ ਚੀਜ਼ ਇਹਨਾਂ ਤੇ ਵੀ ਲਾ ਲਓ, ਹਨਾ।
ਹੂੰ। ਹੂੰ।
ਦਾਦੀ ਨੇ ਪਾਲਿਆ, ਜਿੱਦਾਂ ਡਿਪਰੈਸ਼ਨ 'ਚ ਜਾਣਾ ਇਹਨਾਂ ਦਾ, ਮਤਲਬ ਲੋਕ ਇਹ ਕਹਿੰਦੇ ਹੁੰਦੇ ਸੀ ਵੀ ਤੈਨੂੰ ਕੁੜੀ ਨਹੀਂ ਦੇਣੀ ਕਿਸੇ ਨੇ, ਤੇਰਾ ਵਿਆਹ ਨਹੀਂ ਹੋਣਾ। ਹਰ ਇੱਕ ਨੂੰ ਆਈਂ ਹੁੰਦਾ ਵੀ ਇਹ ਸਾਡੇ ਜੋਗਾ ਰਹਿ ਜੇ, ਹਨਾ।
ਹੂੰ।
ਵੀ ਮੈਂ ਇਹ ਚੀਜ਼ ਅੱਜ ਦਾਅਵੇ ਨਾਲ ਕਹਿੰਦੀ ਹਾਂ ਵੀ ਅੱਜ ਜੇ ਮੈਂ ਅੱਜ ਮੈਂ ਚਲੋ ਮੈਂ ਸਟਰੋਂਗ ਆ ਤਾਂ ਮੈਂ ਇਹਨਾਂ ਨਾਲ ਐਡਜਸਟ ਕਰ ਰਹੀ ਹਾਂ। ਜੇ ਕੋਈ ਹੋਰ ਲੇਡੀ ਹੁੰਦੀ ਅੱਜ ਨੂੰ ਤਾਂ ਜਾਂ ਇਹਨਾਂ ਦਾ ਵੇਚ ਵੱਟ ਕੇ ਖਾ ਜਾਂਦੀ ਜੀ, ਹਨਾ।
ਹੂੰ।
ਤੇ ਮੈਂ ਕਹਿੰਦੀ ਇਹਨਾਂ ਦੇ ਘਰ ਦੀਆਂ ਕੰਧਾਂ ਤੱਕ ਵੀ, ਇੱਟਾਂ ਤੱਕ ਵੀ ਨਹੀਂ ਸੀ ਰਹਿਣੀਆਂ, ਵੀ ਇੰਨਾ ਲੋਕ ਇਹਨੂੰ ਬੈਡ ਕਮੈਂਟ। ਬਸ ਕੁੱਲ ਮਿਲਾ ਕੇ ਜੀ ਇਹਨਾਂ ਦੀ ਸ਼ਰਾਫਤ ਦਾ ਫਾਇਦਾ ਉਠਾਇਆ ਜਾਂਦਾ ਸੀ, ਅੱਜ ਵੀ ਉਠਾਉਂਦੇ ਆ ਲੋਕ।
ਹੂੰ।
ਉਹ ਥੋੜ੍ਹਾ ਮੈਂ ਇੱਦਾਂ ਹੋਣ ਕਰਕੇ, ਸਟਰੋਂਗ ਹੋਣ ਕਰਕੇ ਲੋਕ ਮੇਥੋਂ ਥੋੜ੍ਹਾ ਜਿਹਾ ਐਂ ਕਰਦੇ ਆ, ਪਰ ਇਹਨਾਂ ਨੂੰ ਤਾਂ ਐਂ, ਪਰ ਆਪਾਂ ਬੋਲਣ ਨਹੀਂ ਦਿੰਦੇ ਹੈਗੇ ਜੀ।
ਹੂੰ।
ਆਪਾਂ ਕਹਿੰਦੇ ਆਪਾਂ ਨਾਲ ਖੜ੍ਹੇ ਹਾਂ, ਹਨਾ। ਜਦੋਂ ਇਹਨਾਂ ਨੇ ਆਪਣੇ ਨੂੰ ਸਪੋਰਟ ਕੀਤੀ ਆ ਜੀ, ਆਪਣੇ ਬੱਚੇ ਐਕਸੈਪਟ ਕੀਤੇ, ਆਪਣੇ ਵਾਸਤੇ ਰੱਬ ਆ ਇਹ।
ਹੂੰ। ਹੂੰ। ਤੇ ਮੈਮ, ਜਿਵੇਂ ਥੋੜ੍ਹੇ ਜਿਹੇ ਘੁੰਮਦੇ ਆ ਹਨਾ, ਤੇ ਜਦੋਂ ਤੁਹਾਡਾ ਵਿਆਹ ਹੁੰਦਾ ਵਾ ਤੇ ਤੁਹਾਡੇ ਜਿਹੜੇ ਲੋਕ ਨੇ, ਤੁਹਾਡੇ ਰਿਸ਼ਤੇਦਾਰ ਨੇ, ਉਹ ਕੀ ਕਹਿੰਦੇ ਨੇ ਇਹਨਾਂ ਨੂੰ ਵੇਖ ਕੇ?
ਜੀ। ਇਹਨਾਂ ਨੂੰ ਤਾਂ ਜੀ ਉਹ ਕੁਛ ਨਹੀਂ ਕਹਿੰਦੇ ਹੁੰਦੇ, ਮੈਨੂੰ ਹੀ ਕਹਿੰਦੇ ਹੁੰਦੇ ਸੀਗੇ ਵੀ ਇਹ ਤੁਸੀਂ ਤਿੱਖੀ ਲਿਆਂਦੀ ਆ ਜਾਂ ਚਲਾਕ ਲਿਆਂਦੀ ਆ ਜਾਂ ਕੁਛ ਵੀ। ਕੋਈ ਵੀ ਇਨਸਾਨ ਆ, ਹਨਾ ਜੀ, ਦੇਖੋ ਵੇਖੇ ਵੇਖੇ ਪਰਖੇ ਹੀ ਪਤਾ ਲੱਗਦਾ।
ਵੀ ਤੈਨੂੰ ਵੇਚ ਕੇ ਖਾ ਜਾਊਗੀ।
ਹੂੰ।
ਇਹਨਾਂ ਦੇ ਇਹਨਾਂ ਨੂੰ ਕਮੈਂਟਮੈਂਟ ਕਰਦੇ ਹੁੰਦੇ ਸੀਗੇ ਵੀ ਇਹ ਤਾਂ ਤੇਰਾ ਵੇਚ ਕੇ ਖਾ ਜੂਗੀ, ਇਹ ਤੇਰੇ ਰਹਿੰਦੀ ਨਹੀਂ, ਜੇ ਵੋ, ਹਨਾ, ਜੋ ਵੀ ਆ ਬੈਡ ਕਮੈਂਟ।
ਜੀ।
ਤਾਂ ਆਲਮੋਸਟ ਇਹ ਆਪ ਹੀ ਖੁਦ ਹੀ ਕਹਿ ਦਿੰਦੇ ਹੁੰਦੇ ਸੀ ਵੀ ਤੁਸੀਂ ਸਾਡਾ ਘਰ ਵਸਦਾ ਰਹਿਣ ਦਿਓ।
ਹੂੰ।
ਜਿੱਦਾਂ ਮੇਰੀ ਪਿਛਲੀ interview ਹੋਈ ਆ, ਉਹਦੇ ਅਕੋਰਡਿੰਗ ਸਾਡੇ ਤੇ ਬਹੁਤ ਐਲੀਗੇਸ਼ਨ ਲੱਗੇ, ਅਸੀਂ ਤੁਹਾਡੇ ਤੇ ਪੁਲਿਸ ਕੇਸ ਕਰ ਦਾਂਗੇ, ਅਸੀਂ ਜੇ ਵੋ, ਬਹੁਤ ਕੁਛ ਕਿਹਾ ਸਾਨੂੰ।
ਹੂੰ। ਹੂੰ।
ਅਸੀਂ ਕਿਹਾ ਵੀ ਜੋ ਸੱਚ ਆ ਅਸੀਂ ਬੋਲਾਂਗੇ, ਵੀ ਅਸੀਂ ਬੋਲਣ ਤੋਂ ਰਹਿੰਦੇ ਨਹੀਂ ਹੈਗੇ, ਵੀ ਸਾਨੂੰ ਤੁਸੀਂ ਦਬਾਉਂਦੇ ਹੋ, ਹਨਾ, ਅਸੀਂ ਦਬਦੇ ਨਹੀਂ ਹੈਗੇ।
ਹੂੰ। ਹੂੰ।
ਹਾਂ, ਜੇ ਕੋਈ ਇਹਨਾਂ ਨੂੰ ਦਿੱਕਤ ਲੱਗਦੀ ਹੈ ਮੇਰੇ ਤੋਂ, ਇਹ ਬੋਲ ਸਕਦੇ ਆ, ਕੋਈ ਚੱਕਰ ਨਹੀਂ, ਹਨਾ। ਵੀ ਜੇ ਆਪਾਂ ਨੂੰ, ਹਾਂ, ਜੇ ਕਿਤੇ ਗਲਤੀ ਤੋਂ, ਦੇਖੋ ਹੁਣ ਬੱਚੇ ਨੂੰ ਵੀ ਆਪਾਂ ਘੂਰਦੇ ਹਾਂ, ਮੇਰੇ ਵਾਂਗੇ ਮੈਨੂੰ ਫੈਮਿਲੀ ਨੇ ਜੇ ਸੌਂਪਿਆ ਤਾਂ ਇੱਕ ਬੱਚਿਆਂ ਵਾਂਗ ਹੀ ਸੌਂਪਿਆ, ਕਿਉਂਕਿ ਜਦੋਂ ਰਿਸ਼ਤਾ ਹੋਇਆ ਸੀ ਇਹੀ ਗੱਲ ਕਹੀ ਸੀ, ਤੇਰੇ ਦੋ ਨਹੀਂ ਤੇਰੇ ਤਿੰਨ ਬੱਚੇ ਆ। ਆਪਾਂ ਬੱਚਿਆਂ ਵਾਂਗੂ ਹੀ ਟਰੀਟ ਕੀਤਾ ਇਹਨਾਂ ਨੂੰ, ਕਿਸੇ ਗੱਲ ਤੋਂ ਘੂਰਿਆ ਵੀ ਜਾ ਸਕਦਾ, ਮਾਰਿਆ ਵੀ ਜਾ ਸਕਦਾ, ਸਾਰਾ ਕੁਛ ਹੀ ਆ, ਹਨਾ।
ਹੂੰ। ਹੂੰ। ਤੇ ਮੈਮ, ਜਦੋਂ ਵਿਆਹ ਹੁੰਦਾ, ਸਹੁਰੇ ਘਰ ਜਾਂਦੇ ਆ, ਤੇ ਉੱਥੇ ਜਾ ਕੇ ਕਿੱਦਾਂ ਦਾ ਤੁਹਾਨੂੰ ਐਟਮੋਸਫੇਅਰ ਵੇਖਣ ਨੂੰ ਮਿਲਦਾ, ਕਿੱਦਾਂ ਦੇ ਲੋਕ ਹੁੰਦੇ ਨੇ, ਕਿੱਦਾਂ ਦੀ ਤੁਹਾਡੀ ਜ਼ਿੰਦਗੀ ਫਿਰ ਲੰਘਦੀ ਆ?
ਜਦੋਂ ਮੈਂ ਸਟਾਰਟਿੰਗ 'ਚ ਇਹਨਾਂ ਨਾਲ ਗਈ ਸੀਗੀ ਜੀ, ਬਹੁਤ ਵਧੀਆ ਲੱਗਾ ਸੀ ਮੈਨੂੰ। ਜਦੋਂ ਮੇਰੇ ਨਾਲ ਸਭ ਤੋਂ ਮੇਰੀ ਸਭ ਤੋਂ ਜ਼ਿੰਦਗੀ ਦੀ ਵੱਡੀ ਖੁਸ਼ੀ ਸੀ ਮੇਰੇ ਬੱਚੇ, ਉਹ ਮੇਰੇ ਨਾਲ ਸੀ। ਮੇਰੇ ਬੇਟੀ ਬੇਟੀ ਮੇਰੀ ਪਾਪਾ ਇਹਨਾਂ ਫੈਮਿਲੀ ਕੋਲ ਸੀ ਮੇਰੇ ਕੋਲ, ਬੇਟਾ ਮੇਰੇ ਨਾਲ ਸੀਗਾ।
ਹੂੰ।
ਤੇ ਜਦੋਂ ਅਸੀਂ ਗਏ ਸੀਗੇ ਤਾਂ ਮਤਲਬ ਬਹੁਤ ਵਧੀਆ ਲੱਗਾ, ਮੇਰੀ ਪਹਿਲੀ ਮੈਰਿਜ ਤੋਂ ਵੀ ਜ਼ਿਆਦਾ ਪਿਆਰ ਸਤਿਕਾਰ ਮੈਨੂੰ ਮਿਲਿਆ, ਹਨਾ। ਮੈਨੂੰ ਇੱਦਾਂ ਲੱਗੇ ਨਾ ਵੀ ਮੇਰੀ ਸੈਕਿੰਡ ਮੈਰਿਜ ਆ, ਮੈਨੂੰ ਐਂ ਮਤਲਬ ਕੁਛ ਸਮੇਂ ਪਾਸਟ ਮੈਂ ਭੁੱਲ ਗਈ ਸੀ ਵੀ ਮੇਰੇ ਨਾਲ ਰੱਬ ਨੇ ਐਡਾ ਵੱਡਾ ਕੀਤਾ, ਹਨਾ, ਧੋਖਾ ਕੀਤਾ। ਤੇ ਜਦੋਂ ਇਹਨਾਂ ਦੇ ਮੈਂ ਕਿਹਾ ਬਹੁਤ ਸਾਰਿਆਂ ਨੇ ਪਿਆਰ ਕੀਤਾ, ਬੱਚਿਆਂ ਨੂੰ ਬਹੁਤ ਪਿਆਰ ਮਿਲਿਆ, ਜਿਹੜੀ ਸਭ ਤੋਂ ਵੱਡੀ ਚੀਜ਼ ਆ। ਜਦੋਂ ਉਹ ਚੀਜ਼ ਆਪਾਂ ਦੇਖੀ ਤਾਂ ਮੈਂ ਵੀ ਬਹੁਤ ਖੁਸ਼ ਸੀ। ਮੈਨੂੰ ਵੀ ਇੱਦਾਂ ਹੀ ਮੈਨੂੰ ਐਂ ਕਹਿ ਦਿੰਦੇ ਸੀ ਵੀ ਇਹਨੂੰ ਤੁਸੀਂ ਸਮਝਾਓ, ਇਹ ਤੁਹਾਡੇ ਘਰ ਦੀਆਂ ਗੱਲਾਂ ਬਾਹਰ ਕਰਦੇ ਆ, ਵੀ ਇੱਦਾਂ ਗਲਤ ਗੱਲ ਆ। ਮੈਨੂੰ ਵੀ ਹੁੰਦਾ ਸੀ ਵੀ ਇਹ ਘਰ ਦੀਆਂ ਗੱਲਾਂ ਬਾਹਰ ਕਰਦੇ ਆ, ਵੀ ਮੇਰਾ ਵੀ ਰਹਿਣਾ ਇੱਥੇ ਮੁਸ਼ਕਲ ਆ, ਕਿਉਂਕਿ ਜਦੋਂ ਆਪਣੇ ਉਹੀ ਗੱਲ ਸਿਆਣੇ ਕਹਿੰਦੇ ਘਰ ਦਾ ਭੇਤੀ ਲੰਕਾ ਢਾਵੇ, ਉਦੋਂ ਫਿਰ ਆਪਣੇ ਲਈ ਐਡਜਸਟ ਕਰਨਾ ਔਖਾ ਵਾ, ਹਨਾ।
ਹੂੰ
ਮੈਨੂੰ ਜਦੋਂ ਇਹ ਲੋਕਾਂ ਨੇ ਵੀ ਇਹਦੇ ਬਾਰੇ ਬੈਡ ਕਮੈਂਟ ਕਰਨੇ ਵੀ ਤੇਰੇ ਬਾਰੇ ਆਹ ਕੁਛ ਬੋਲਦਾ ਬਾਹਰ, ਹਨਾ, ਤੇ ਮੈਂ ਲੋਕਾਂ ਤੇ ਨਹੀਂ ਸੀ ਯਕੀਨ ਕਰਨਾ। ਮੈਂ ਕਹਿਣਾ ਵੀ ਤੁਸੀਂ ਆਹ ਗੱਲ ਬੋਲੀ, ਉਹਨਾਂ ਨੇ ਕਹਿਣਾ ਨਹੀਂ ਮੈਂ ਕੁਛ ਬੋਲਿਆ ਨਹੀਂ। ਫਿਰ ਮੈਨੂੰ ਪਤਾ ਲੱਗ ਗਿਆ ਵੀ ਲੋਕ ਮਤਲਬ ਇਹਦਾ ਵਸਣਾ ਨਹੀਂ ਦੇਣਾ ਚਾਹੁੰਦੇ, ਵੀ ਇਹ ਤੈਨੂੰ ਹੀ ਸੋਚਣਾ ਪੈਣਾ ਤੈਂ ਰਹਿਣਾ ਕਿ ਨਹੀਂ ਰਹਿਣਾ।
ਹੂੰ
ਤੇ ਇਦਾਂ ਦੇ ਇਨਸਾਨ ਹੈ ਵੀ ਨਹੀਂ ਜੀ, ਲੋਕਾਂ ਦੇ ਇਨਸਾਨੀਅਤ ਬਹੁਤ ਘੱਟ ਆ ਵੀ ਜਿਹੜੇ ਜਾਂ ਮੇਰੇ ਬੱਚਿਆਂ ਨੂੰ ਐਕਸੈਪਟ ਕਰੇ।
ਹੂੰ
ਜੇ ਬੱਚਿਆਂ ਨੂੰ ਲੈ ਕੇ ਲਾ ਲਓ ਤੁਸੀਂ, ਤਾਂ ਜਿਹੜਾ ਪਿਓ ਹੁੰਦਾ ਉਹ ਪਿਓ ਹੀ ਬਣ ਕੇ ਵਿਖਾਉਂਦਾ ਹੁੰਦਾ, ਬੇਗਾਨੇ ਤਾਂ ਕੋਈ ਨਹੀਂ ਬਣਦੇ। ਜਿਵੇਂ ਮੇਰੀ ਧੀ- ਕੁੜੀ ਨੂੰ ਲੈ ਕੇ ਲਾ ਲਓ, ਮੇਰੀ ਗੁੜੀਆ ਨੂੰ, ਮੈਨੂੰ ਇਹ ਆਲਮੋਸਟ ਆਂਢ ਗੁਆਂਢ ਤੋਂ ਵੀ ਇਦਾਂ ਹੀ ਹੁੰਦਾ ਸੀਗਾ ਵੀ ਕੋਈ ਮੈਨੂੰ ਇਦਾਂ ਨਾ ਕਰਦੇ, ਮੇਰੀ ਗੁੜੀਆ ਨੂੰ ਕੋਈ ਇਦਾਂ ਨਾ ਕਰਦੇ, ਹਨਾ। ਤੇ ਜਾਂ ਮਤਲਬ ਇਹਨਾਂ ਦੇ ਖਿਲਾਫ ਵੀ ਭੜਕਾਉਣਾ ਵੀ ਤੂੰ ਇਹਨਾਂ ਕੋਲ ਇਕੱਲੀ ਕੁੜੀ ਨਾ ਛੱਡ ਕੇ ਜਾਈਂ ਜਾਂ ਇਹਨਾਂ ਕੋਲ ਬੱਚੇ ਨਾ ਛੱਡ ਕੇ ਜਾਈਂ, ਵੀ ਇਹ ਦਿਮਾਗ ਦੇ ਇਦਾਂ ਦੇ ਹੋਣ ਕਰਕੇ ਇਹ ਨਹੀਂ ਪਤਾ ਤੇਰੇ ਬੱਚਿਆਂ ਨੂੰ ਕੀ ਕਰੇ ਕੀ ਨਹੀਂ। ਮੈਂ ਕਹਣਾ ਨਹੀਂ, ਇਦਾਂ ਤਾਂ ਹੁਣ ਸਮਝਦਾਰ ਆ ਉਹ, ਆਪਾਂ ਹੀ ਬਣਾਉਣਾ ਯਾਰ ਸਮਝਦਾਰ ਆ।
ਹੂੰ
ਮਤਲਬ ਲੋਕਾਂ ਦਾ ਬਣਾਇਆ ਹੋਇਆ ਪਾਗਲ ਆਪਾਂ, ਲੋਕਾਂ ਦਾ ਬਣਾਇਆ ਹੋਇਆ ਸੀ ਪਾਗਲ, ਇਹ ਆਪਾਂ ਨਹੀਂ ਸੀ ਬਣਾਇਆ।
ਹੂੰ
ਮਤਲਬ ਬਹੁਤ ਐਲੀਗੇਸ਼ਨ ਮੇਰੇ ਤੇ ਹੁਣ ਵੀ ਲੱਗੇ, ਤੁਸੀਂ ਇਹਨੂੰ ਮੈਂਟਲ ਕਹਿਤਾ, ਜੇ ਕਹਿਤਾ, ਉਹ ਕਹਿਤਾ।
ਹੂੰ ਹੂੰ ਹੂੰ
ਮੈਂ ਨਹੀਂ ਕਹਿੰਦੀ ਇਹ ਮੈਂਟਲ ਆ, ਮੇਰੇ ਲਈ ਤਾਂ ਇਹ ਰੱਬ ਆ। ਪਰ ਜੋ ਹਰਕਤਾਂ ਕਰਦੇ ਸੀ, ਮੈਨੂੰ ਲੱਗਦਾ ਸੀ ਵੀ ਇਹ ਚੀਜ਼ ਤੋਂ ਇਹਨਾਂ ਨੂੰ ਸਮਝਦਾਰੀ ਚਾਹੀਦੀ ਆ, ਹਨਾ, ਵੀ ਆ ਨਹੀਂ ਇਹਨਾਂ ਨੂੰ ਟ੍ਰੀਟਮੈਂਟ ਦੀ ਲੋੜ ਆ, ਪਿਆਰ ਦੀ ਲੋੜ ਆ।
ਹੂੰ
ਅਸੀਂ ਜਿੰਨਾ ਜੋਗਿਆਂ ਮੈਂ ਇਹਨਾਂ ਨੂੰ ਕੀਤਾ ਆ, ਹਨਾ, ਤੇ ਵਧੀਆ ਅਸੀਂ ਹੈਪੀ ਆ ਯਾਰ ਆਪਦੀ ਲਾਈਫ ਦੇ ਵਿੱਚ, ਹਨਾ।
ਹਾਂ ਜੀ, ਤੇ ਮੈਮ ਵਿਆਹ ਤੋਂ ਪਹਿਲਾਂ ਹੀ ਪਤਾ ਸੀਗਾ ਕਿ ਥੋੜਾ ਜਿਹਾ ਭੋਲੇ ਆ ਜਾਂ ਫਿਰ ਬਾਅਦ ਚੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਇਹ ਚੀਜ਼ ਮੈਨੂੰ ਪਹਿਲਾਂ ਪਤਾ ਸੀ। ਸਾਨੂੰ ਇਹ ਭੋਲਾਪਣ ਦਾ ਕਿੱਥੋਂ ਪਤਾ ਲੱਗ ਜਾ ਜੀ, ਜਦੋਂ ਮੈਂ ਵਿਆਹ ਤੋਂ ਸਾਡੀ ਇੰਗੇਜਮੈਂਟ ਹੁੰਦੀ ਆ, ਇੰਗੇਜਮੈਂਟ ਹੋਣ ਤੋਂ ਬਾਅਦ ਚਲੋ ਆਲਮੋਸਟ couple ਦੀ ਗੱਲ ਹੁੰਦੀ ਆ, ਅਸੀਂ ਗੱਲਾਂ ਬਾਤਾਂ ਕਰਦੇ ਹੁੰਦੇ ਆ ਫੋਨ ਤੇ, ਮਤਲਬ ਇੱਕ ਖੁਸ਼ੀ ਦੀ ਝਲਕ ਜਿਹੜੀ ਦਿਸਦੀ ਆ, ਹਨਾ, ਮਤਲਬ ਇਹਨਾਂ ਦੀ ਖੁਸ਼ੀ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਸੀਗਾ, ਹਨਾ।
ਹਾਂ ਹੂੰ
ਮਤਲਬ ਇੰਨਾ ਕੁ ਜ਼ਿਆਦਾ, ਮਤਲਬ ਹ- ਬਾਜ਼ਾਰ ਦੇ ਵਿੱਚ ਜਾ ਕੇ ਮੈਨੂੰ ਫੋਨ ਲਾ ਲੈਣਾ, ਕਿਤੇ ਵੀ ਜਾ ਕੇ ਮੈਨੂੰ ਫੋਨ ਲਾ ਲੈਂਦੇ ਸੀਗੇ।
ਹਾਂ
ਤੇ ਮੈਂ ਅ, ਮੇਰੇ ਸਗੋਂ ਪਾਪਾ ਕਹਿ ਦਿੰਦੇ ਹੁੰਦੇ ਸੀ ਵੀ ਗੁਰਪ੍ਰੀਤ ਇਹ ਤਾਂ ਬਹੁਤ ਫੋਨ ਲਾਉਂਦੇ ਆ, ਵੀ ਤੂੰ ਮਾੜਾ ਜਿਹਾ ਚੈੱਕ ਕਰ, ਤੈਨੂੰ ਪਤਾ ਵੀ ਤੇਰੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਨੇ, ਵੀ ਤੈਨੂੰ ਪਤਾ ਹੋਵੇ ਕੀ।
ਹੂੰ
ਮੈਂ ਕਿਹਾ ਨਹੀਂ ਡੈਡੀ, ਉਹਨਾਂ ਨੂੰ ਖੁਸ਼ੀ ਬਹੁਤ ਆ, ਵਿਆਹ ਦੀ ਖੁਸ਼ੀ ਬਹੁਤ ਆ।
ਹੂੰ
ਤੇ ਤੁਸੀਂ ਐਂ ਵੇਖ ਲਓ, ਜਿਵੇਂ ਆਪਾਂ ਨੂੰ ਟੁੱਟੇ ਹੋਇਆਂ ਨੂੰ ਸਹਾਰਾ ਮਿਲਦਾ, ਉਹ ਵੀ ਇੱਕ ਟੁੱਟੇ ਹੋਏ ਇਨਸਾਨ ਆ, ਵੀ ਇਦਾਂ ਦੀ ਕੋਈ ਗੱਲ ਨਹੀਂ, ਬਾਕੀ ਵੇਖੀ ਜਾਊਗੀ ਡੈਡੀ, ਵਿਚਰਾਂਗੇ ਜਦੋਂ ਪਤਾ ਲੱਗ ਹੀ ਜਾਊ ਆਪਾਂ ਨੂੰ, ਹਨਾ।
ਹੂੰ ਹੂੰ ਡਰ ਨਹੀਂ ਸੀਗਾ ਮਨ ਦੇ ਵਿੱਚ ਕਿ ਥੋੜੇ ਜਿਹੇ ਭੋਲੇ ਆ, ਗਾਂਹ ਮੇਰੇ ਬੱਚੇ ਵੀ ਆ, ਕੱਲ੍ਹ ਨੂੰ ਮੈਨੂੰ ਵੀ ਸੰਭਾਲਣਾ, ਮੇਰੇ ਬੱਚਿਆਂ ਨੂੰ ਵੀ ਸੰਭਾਲਣਾ, ਤੇ ਉਦੋਂ ਮੁਸ਼ਕਲ ਆਏਗੀ ਇਹਨਾਂ ਦੇ ਕੋਲ, ਨਹੀਂ ਉਹ ਚੀਜ਼ਾਂ ਹੋਣਗੀਆਂ, ਕਿਉਂਕਿ ਇੱਕ ਵਾਈਫ ਆਪਣੇ ਹਸਬੈਂਡ ਦੇ ਕੋਲੋਂ ਹਮੇਸ਼ਾ ਪ੍ਰੋਟੈਕਸ਼ਨ ਮੰਗਦੀ ਆ ਆਪਣੇ ਬੱਚਿਆਂ ਦੀ।
ਤਾਂ ਜੀ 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 ਨਹੀਂ, ਡਰ ਤਾਂ ਸੀਗਾ ਜੀ। ਦੇਖੋ ਨਾ, ਇਹ ਨਹੀਂ ਗੱਲ ਹੈਗੀ ਕਿ ਕੁੜੀ ਵੀ ਮੁਟਿਆਰ ਹੋ ਗਈ ਹੁਣ, ਗਿਆਰਾਂ ਬਾਰਾਂ ਸਾਲ ਦੀ ਕੁੜੀ ਆ ਨਾ, ਬੱਚਾ ਮੈਚੁਰ ਹੋਈ ਜਾਂਦਾ ਵਾ ਤੇ ਆਪ ਵੀ ਯੰਗ ਆ।
ਹੂੰ
ਵੀ ਇਹਨਾਂ ਨੂੰ ਲੈ ਕੇ ਇਦਾਂ ਜਦੋਂ ਅਸੀਂ ਕਈ ਵਾਰੀ ਮਾਰਕੀਟ ਵਗੈਰਾ ਜਾਂਦੇ ਹੁੰਦੇ ਸੀ ਨਾ, ਆਲਮੋਸਟ ਲੋਕ ਬੈਡ ਕਮੈਂਟ ਕਰਦੇ ਹੁੰਦੇ ਸੀ ਸਾਡੇ ਤੇ, ਹਨਾ।
ਅੱਛਾ, ਕੀ?
ਮਤਲਬ ਬੋਲਦੇ ਹੁੰਦੇ ਸੀਗੇ ਵੀ ਇਹ ਬਲੌਰੇ ਦੀ ਵਾਈਫ ਆ, ਬਲੌਰੇ ਤੂੰ ਕਿੱਥੋਂ ਲਿਆਂਦੀ ਆ ਓਏ, ਇਹ ਸਾਨੂੰ ਵੀ ਰਿਸ਼ਤਾ ਕਰਾ ਦੇ, ਜੇ ਉਹ ਆ ਜੋ ਵੀ ਆਮ ਬੋਲਦੇ ਆ ਨਾ ਲੋਕ। ਤਾਂ ਮੈਨੂੰ ਵੀ ਐਂ ਹੁੰਦਾ ਸੀਗਾ ਵੀ ਮੈਂ ਇੱਥੇ ਸੇਫ ਨਹੀਂ ਹੈਗੀ।
ਹੂੰ।
ਜਿੱਦਾਂ ਲੋਕਾਂ ਨੇ ਇਹਨੂੰ ਡਰਿੰਕ ਪਿਆ ਦੇਣੀ, ਮਤਲਬ ਡਰਿੰਕ ਬਾਹਰੋਂ ਪਿਆ ਦੇਣੀ, ਇਹਨਾਂ ਦੇ ਨਾਲ ਘਰੇ ਆ ਜਾਣਾ।
ਹੂੰ।
ਤੇ ਮੈਂ ਤੇ ਮੇਰੀ ਦਾਦੀ ਸੱਸ ਨੇ ਕਹਿਣਾ ਵੀ ਆਪਣੀ ਘਰੇ ਤੁਸੀਂ ਬਾਹਰ ਜੋ ਮਰਜ਼ੀ ਕਰੋ, ਕੋਈ ਚੱਕਰ ਨਹੀਂ, ਪਰ ਘਰੇ ਨਹੀਂ ਆਪਣੇ ਕੋਈ ਆਉਣਾ ਚਾਹੀਦਾ, ਵੀ ਤੇਰੇ ਭੋਲੇਪਨ ਦਾ ਫਾਇਦਾ ਲੋਕ ਫਾਇਦਾ ਚੁੱਕਦੇ ਆ।
ਹੂੰ। ਹੂੰ।
ਲੋਕਾਂ ਨੇ ਤੈਨੂੰ ਨਹੀਂ, ਲੋਕਾਂ ਨੇ ਮੈਨੂੰ ਮਾੜਾ ਕਹਿਣਾ, ਲੋਕਾਂ ਨੇ ਕਹਿਣਾ ਖਣੀ ਇਹਦੀ ਜਨਾਨੀ ਬੰਦੇ ਵੜਦੀ ਆ ਘਰੇ, ਹਨਾ।
ਹੂੰ। ਹੂੰ।
ਤਾਂ ਇਹ ਚੀਜ਼ ਤੋਂ ਆਲਮੋਸਟ ਸਾਡੇ ਬਹੁਤ ਝਗੜਾ ਹੁੰਦਾ ਹੁੰਦਾ ਸੀਗਾ ਵੀ ਤੁਸੀਂ ਘਰੇ ਆਪਣੀ ਦੇਹਲੀ ਦਾ, ਮੈਂ ਹੀ ਮੰਨ ਲਓ ਵੀ ਆਪਣੀ ਕੋਈ ਦੇਹਲੀ ਨਹੀਂ ਟੱਪਣੀ ਮੇ ਮੇਰੀ ਇਜਾਜ਼ਤ ਤੋਂ ਬਿਨਾਂ, ਠੀਕ ਆ, ਮੇਰੀ ਇਜਾਜ਼ਤ ਤੋਂ ਬਿਨਾਂ ਤੁਹਾਡੀ ਕੋਈ ਆਪਣੀ ਦੇਹਲੀ ਨਾ ਟੱਪੇ।
ਹੂੰ। ਹੂੰ। ਹੂੰ।
ਫਿਰ ਜਿੱਦਾਂ ਹੌਲੀ ਹੌਲੀ ਇਹਨਾਂ ਨੂੰ ਸਮਝਾਇਆ, ਕੇਰਾਂ ਕੇਰਾਂ ਤਾਂ ਸਾਲ ਦੋ ਸਾਲ ਤਾਂ ਸਾਡਾ ਬਹੁਤ ਸਟਰਗਲ ਚੱਲਿਆ ਲਾਈਫ 'ਚ, ਬਹੁਤ ਸਮਝਾਇਆ, ਬਹੁਤ ਇਹਨਾਂ ਨਾਲ ਮਤਲਬ ਕਿ ਝਗੜਾ ਵੀ ਹੋਇਆ, ਪੰਚਾਇਤਾਂ ਵੀ ਸਾਡੇ ਇਕੱਠੀਆਂ ਹੋਈਆਂ ਵੀ ਇੱਦਾਂ ਮੇਰੇ 'ਤੇ ਐਲੀਗੇਸ਼ਨ ਇਹ ਲੱਗਦਾ ਸੀ ਵੀ ਇਹ ਕੁੱਟਦੀ ਮਾਰਦੀ ਹੈ, ਕਿਉਂਕਿ ਜਦੋਂ ਬਾਹਰੋਂ ਦਾਰੂ ਪੀ ਕੇ ਆ ਜਾਂਦੇ ਸੀ, ਘਰੇ ਆ ਕੇ ਬੱਚਿਆਂ ਸਾਹਮਣੇ ਉੱਦਾਂ ਦੀਆਂ ਹਰਕਤਾਂ ਕਰਦੇ ਸੀਗੇ, ਫਿਰ ਮੈਨੂੰ ਹੁੰਦਾ ਮੈਂ ਅਨਸੇਫ ਆ ਇੱਥੇ।
ਹੂੰ। ਹੂੰ। ਹੂੰ।
ਫਿਰ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਸੀ ਜੇ ਤੁਸੀਂ ਮੇਰੇ ਨਾਲ ਖੁਸ਼ ਨਹੀਂ ਹੈਗੇ, ਤੁਸੀਂ ਮੇਰੇ ਨਾਲ ਨਿਬੇੜਾ ਕਰ ਲਓ, ਕੋਈ ਚੱਕਰ ਨਹੀਂ।
ਹੂੰ।
ਵੀ ਫਿਰ ਮੈਨੂੰ ਵੀ ਇੱਦਾਂ ਕਿਹੜਾ ਕੋਈ ਮੇਰੇ 'ਚ ਕੋਈ ਕਮੀ ਤਾਂ ਹੈ ਨਹੀਂ, ਹਨਾ। ਚਲੋ ਮੈਨੂੰ ਮੇਨ ਬੱਚਿਆਂ ਦੀ ਹੈ, ਤੁਸੀਂ ਮੇਰੇ ਬੱਚੇ ਐਕਸੈਪਟ ਕੀਤੇ ਆ, ਤਾਂ ਪਲੀਜ਼ ਮੈਂ ਇਹੀ ਰਿਕੁਐਸਟ ਕਰਦੀ ਹਾਂ ਵੀ ਉਹ ਚੀਜ਼ ਨੂੰ ਤੁਸੀਂ ਹਨਾ ਦੇਖੋ
ਹੂੰ। ਮੈਮ, ਇੱਕ ਤੁਹਾਡੀ ਕਲਿੱਪ ਵੀ ਕਾਫੀ ਵਾਇਰਲ ਹੋ ਰਹੀ ਜਿਸ ਵਿੱਚ ਤੁਸੀਂ ਦੱਸ ਰਹੇ ਹੋ ਕਿ ਪੈਸਿਆਂ ਕਰਕੇ ਕੁਝ ਲੋਕ ਇਹਨਾਂ ਨੂੰ ਬਾਹਰ ਭੇਜ ਦਿੰਦੇ ਸੀ, ਤਾਂ ਫਿਰ ਉਹ ਚੀਜ਼।
ਜੀ। ਇਹ ਚੀਜ਼ ਵੀ ਹੁਣ ਦੁਬਾਰਾ ਵੀ ਇਹ ਚੀਜ਼ ਰਿਪੀਟ ਹੋਈ ਜੀ, ਹਨਾ। ਦੇਖੋ ਤੇ ਵੀ ਪੈਸਿਆਂ ਵਾਲੀ ਇਹ ਗੱਲ ਸੀਗੀ ਜੀ, ਕੁਛ ਲੋਕ ਇੱਦਾਂ ਦੇ ਸੀਗੇ।
ਹੂੰ। ਹੂੰ।
ਜੇ ਤੁਸੀਂ ਮੇਰੇ ਨਾਲੋਂ ਨਾਲ ਇਹਨਾਂ ਨੂੰ ਇਹ ਚੀਜ਼ ਪੁੱਛੋ ਤਾਂ ਬਾਹਲੀ ਬੈਸਟ ਆ, ਕਿਉਂਕਿ ਇਹਨਾਂ ਨੂੰ ਲੋਕ ਕਹਿੰਦੇ ਸੀਗੇ ਤਾਂ ਇਹ ਲੋਕ ਲੋਕਾਂ ਨਾਲ ਇਹਦਾ ਇਹਨਾਂ ਦਾ ਕਿੱਦਾਂ ਬਿਹੇਵੀਅਰ ਹੁੰਦਾ ਸੀਗਾ ਜਾਂ ਲੋਕ ਇਹਦੇ ਨਾਲ ਕਿੱਦਾਂ ਕਰਦੇ ਸੀ, ਉਹ ਇਹ ਦੱਸ ਸਕਦੇ ਆ।
ਹੂੰ।
ਕਿਉਂਕਿ ਲੋਕ ਆਲਮੋਸਟ ਤੁਹਾਨੂੰ ਪਤਾ ਜੀ ਭੋਲੇਪਨ ਦਾ ਹਰ ਇੱਕ ਇਨਸਾਨ ਫਾਇਦਾ ਚੁੱਕਦਾ, ਹਨਾ।
ਹੂੰ।
ਤੇ ਵੀ ਜਿੱਦਾਂ ਪੈਸੇ ਦੇਣੇ ਵੀ ਤੂੰ ਜਾ ਘਰੋਂ ਜਾ, ਅਸੀਂ ਤੇਰੇ ਘਰੇ ਆਵਾਂਗੇ, ਮਤਲਬ ਮੈਨੂੰ ਬਹੁਤ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹਰ ਪੱਖੋਂ ਮੈਨੂੰ।
ਹੂੰ। ਤੁਹਾਡੇ ਘਰੇ ਆਉਣ ਦਾ ਮਤਲਬ ਇਹਨਾਂ ਨੂੰ ਪੈਸੇ ਦੇ ਕੇ?
ਮਤਲਬ ਤੁਸੀਂ ਐਵੇਂ ਲਾ ਲਓ ਲੋਕ ਗਲਤ ਗਲਤ ਸੋਚਦੇ ਸੀ ਮੇਰੇ ਬਾਰੇ।
ਵੀ ਗਲਤ ਸੋਚਦੇ ਸੀ
ਮੈਨੂੰ ਮਤਲਬ ਇੱਥੋਂ ਤੱਕ ਵੀ ਤੁਸੀਂ ਐਂ ਲਾ ਲਓ ਵੀ ਇਹ ਲੋਕ ਇਹੀ
ਅੱਛਾ।
ਵੀ ਤੁਸੀਂ ਘਰੇ ਘਰੇ ਲੈ ਕੇ ਆਦੀ ਘਰ ਵਾਲੀ ਨੂੰ ਪੈਸੇ ਫੜਾ ਦਿਓ, ਠੀਕ ਹੈ।
ਚੀਜ਼ ਕਹਿੰਦੇ ਹੁੰਦੇ ਸੀ ਵੀ ਇਹਨੂੰ ਨੀਵਾਂ ਦਿਖਾਈਏ। ਮੈਨੂੰ ਮੈਨੂੰ ਕੋਈ ਜਰਦਾ ਨਹੀਂ ਸੀ ਹੁੰਦਾ।
ਉਹ ਇਹ ਨਹੀਂ ਕਹਿੰਦੇ ਹੁੰਦੇ ਸੀ ਵੀ ਆਪਦੇ ਬੱਚਿਆਂ ਨੂੰ ਕੁਛ ਲੈ ਜਾ ਖਾਣ ਨੂੰ, ਨਾ, ਉਹ ਕਹਿੰਦੇ ਸੀ ਆਪਦੀ ਘਰ ਵਾਲੀ ਨੂੰ ਜਾ ਕੇ ਪੈਸੇ ਫੜਾ ਦੇ।
ਉਹਨਾਂ ਨੂੰ ਆਈ ਹੁੰਦਾ ਸੀਗਾ ਯਾਰ ਵੀ ਇਹ ਵੱਸਦੇ ਆ।
ਮੈਂ ਘਰ ਆ ਕੇ ਕੋਈ ਵੀ ਗੱਲ ਹੁੰਦੀ, ਮੈਂ ਕੋਈ ਵੀ ਗੱਲ ਹੁੰਦੀ ਮੈਂ ਘਰ ਆ ਕੇ ਦੱਸ ਦਿੰਦਾ
ਹੂੰ।
ਹੁਣ ਵੀ ਦੱਸਦੇ ਆ, ਹੁਣ ਵੀ ਕੋਈ ਗੱਲ ਹੁੰਦੀ ਆ ਨਾ ਸਾਡੇ ਬਾਹਰ ਤਾਂ ਪ੍ਰੋਪਰਲੀ ਮੈਨੂੰ ਗੱਲ ਦੱਸਣੀ ਆ।
ਇਹਨਾਂ ਨੂੰ, ਮੈਂ ਇਹਨਾਂ ਨੂੰ ਪਹਿਲਾਂ ਦੱਸ ਦੇਣੀ।
ਤੇ ਮੈਮ, ਜਦੋਂ ਇਹ ਤੁਹਾਨੂੰ ਗੱਲਾਂ ਇਹ ਦੱਸਦੇ ਹੁੰਦੇ ਸੀ ਕਿ ਐ ਲੋਕ ਕਹਿੰਦੇ ਆ, ਤਾਂ ਤੁਹਾਡੇ ਦਿਲ ਤੇ ਕੀ ਬੀਤਦੀ ਸੀ?
ਫਿਰ ਇਹ ਜਾ ਕੇ।
ਮੈਨੂੰ ਆਏਂ ਆ ਜੇ ਮੈਂ ਕੱਲਾ ਕੱਲੀ ਬਹਿ ਬਹਿ ਕੇ ਮੈਂ ਆਪਦੇ ਆਪ ਨੂੰ ਬਹੁਤ ਖਪਾਇਆ ਵੀ ਮਨਾ ਇੱਦਾਂ ਦੀਆਂ ਚੀਜ਼ਾਂ ਤਾਂ ਅਸੀਂ ਨੇੜੇ ਤੇੜੇ ਵੀ ਨਹੀਂ ਆਪਾਂ ਆਪਦੇ ਦੇਖੇ। ਕੋਈ ਵੀ ਲੇਡੀ ਨਹੀਂ ਚਾਹੁੰਦੀ ਵੀ ਸਾਡੇ 'ਤੇ ਕੋਈ ਐਲੀਗੇਸ਼ਨ ਲੱਗੇ, ਹਨਾ। ਵੀ ਯਾਰ ਵੀ ਇਹ ਚੀਜ਼ ਵੀ ਲੋਕ ਕਿਉਂ ਨਹੀਂ ਸਮਝਦੇ ਵੀ ਯਾਰ ਇਹਨੂੰ ਵੀ ਜ਼ਰੂਰਤ ਸੀ ਤਾਂ ਮੈਨੂੰ ਵੀ ਜ਼ਰੂਰਤ ਸੀਗੀ, ਤੁਸੀਂ ਘਰ ਵੱਸਦਾ ਕਿਉਂ ਨਹੀਂ ਕਰਦੇ?
ਹੂੰ।
ਤੁਸੀਂ ਇਹ ਦੇਖੋ, ਜੇ ਆਪਾਂ ਕਿਸੇ ਦੀ ਹੈਲਪ ਕਰਨੀ ਆ ਤਾਂ ਆਪਾਂ ਉਹਨੂੰ ਜਾਂ ਤਾਂ ਕੋਈ ਸੌਦਾ ਪੱਤਾ ਦਿੰਦੇ ਆ, ਹਨਾ, ਬਾਹਰ ਦੀ ਗੱਲ ਕਰਦੇ ਆ ਵੀ ਆਪਾਂ ਕਿਸੇ ਦੀ ਹੈਲਪ ਕਰਦੇ ਆ, ਪੈਸਾ ਦੇ ਕੇ ਕਿਸੇ ਦੇ ਘਰੇ ਆਉਣਾ ਕੋਈ ਹੈਲਪ ਆ?
ਉਹ ਤੁਸੀਂ ਕਿੱਦਾਂ ਦੀ ਹੈਲਪ ਕਰਦੇ ਹੋ, ਉਹ ਆਪਾਂ ਨੂੰ ਵੀ ਪਤਾ ਹੀ ਆ ਲੋਕ ਕਿੱਦਾਂ ਚਾਹੁੰਦੇ ਆ। ਉਹ ਮਤਲਬ ਮੇਨ ਮੁੱਦਾ ਇਹ ਸੀਗਾ ਵੀ ਮੈਨੂੰ ਕਿਵੇਂ ਨਾ ਕਿਵੇਂ ਇਹਨੂੰ ਨੀਚਾ ਦਿਖਾਇਆ ਜਾਵੇ, ਤਾਂ ਇਹਨੂੰ ਮਤਲਬ ਕਿ ਗਲਤ ਠਹਿਰਾਇਆ ਜਾਵੇ ਤੇ ਇਹਨੂੰ ਘਰ ਚੋਂ ਬਾਹਰ ਕੱਢਿਆ ਜਾਵੇ। ਤਾਂ ਮੈਨੂੰ ਇਹ ਚੀਜ਼ ਹੁੰਦੀ ਸੀ ਵੀ ਜੇ ਤੂੰ ਆਪਣੀ ਜਗ੍ਹਾ ਸਹੀ ਆ ਤਾਂ ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ ਵੀ ਤੈਨੂੰ ਜਿਹੜਾ ਘਰ ਚੋਂ ਬਾਹਰ ਕਰ ਦੇਵੇ।
ਜੀ।
ਵੀ ਉਹਨੂੰ ਗਲਤ ਕਹਿ ਰਹੇ ਆ, ਉਹਨੂੰ ਲੋਕ ਕਹਿ ਰਹੇ ਆ, ਜਿਹੜੇ ਕਹਿ ਰਹੇ ਆ ਉਹ ਵਾਹਿਗੁਰੂ ਦੇਖੂਗਾ। ਤੂੰ ਆਪਣੀ ਜਗ੍ਹਾ ਸਹੀ ਆ, ਕੋਈ ਚੱਕਰ ਨਹੀਂ ਹੈ, ਤੇਰੇ ਨਾਲ ਆ ਸਾਰੇ, ਤੇ ਮੇਰੇ ਨਾਲ ਵੀ ਹੈਗੇ ਆ ਸਾਰੇ, ਐਡੀ ਗੱਲ ਨਹੀਂ ਹੈਗੀ ਜੀ।
ਹੂੰ। ਤੇ ਵੀਰੇ, ਪੈਸਿਆਂ ਵਾਲੀ ਗੱਲ ਨੂੰ ਬਹੁਤ ਸਾਰੇ ਲੋਕ ਝੂਠਾ ਕਹਿੰਦੇ ਨੇ, ਤੇ ਤੁਸੀਂ ਉਹ ਦੱਸੋ ਕਿ ਉਹ ਚੀਜ਼ ਸੱਚ ਹੈ ਜਾਂ ਝੂਠ ਹੈ?
ਹਾਂਜੀ। ਉਹ ਤਾਂ ਬਈ ਲੋਕਾਂ ਨੂੰ ਐ ਹੁੰਦਾ ਸੀਗਾ ਵੀ ਪੈਸੇ ਲੈ ਆ ਕੇ ਘਰੇ ਆਪਦੇ ਘਰ ਵਾਲੀ ਨੂੰ ਦੇਵੇ, ਵੀ ਜਾਣ ਕੇ ਲੜਾਈ ਏ ਆਪਸ ਵਿੱਚ, ਵੀ ਇਹਨਾਂ ਦਾ ਕਿਵੇਂ ਨਾ ਕਿਵੇਂ ਨਿਬੇੜਾ ਕਰਾਵਾਂਗੇ।
ਹੂੰ ਹੂੰ ਹੂੰ।
ਮੈਂ ਇਹ ਗੱਲ ਚਾਹੁੰਦਾ ਨਹੀਂ ਸੀਗਾ।
ਜੀ। ਤੇ ਵੀਡੀਓ ਕਾਲ ਵਾਲੀ ਵੀ ਕੋਈ ਗੱਲ ਸੀਗੀ ਕਿ ਹਾਂ, ਜਦੋਂ ਤੁਸੀਂ ਬੰਦੇ ਹੋ ਵੀਡੀਓ ਕਾਲ ਕਰੋ।
ਹਾਂ, ਇਦਾਂ ਦੇ ਵੀ ਸੀਗੇ ਕੁਛ, ਚਲੋ ਆਪਾਂ ਨਹੀਂ ਕਹਿੰਦੇ, ਆਪਾਂ ਲੋਕ ਹੀ ਕਹਿ ਦਿੰਦੇ ਆ ਜੀ ਉਹਨਾਂ ਨੂੰ।
ਲੋਕ ਗਲਤ ਕਮੈਂਟ ਕਰਦੇ ਸੀ, ਦਾੜੀਆਂ ਵਾਲੇ ਵੀ, ਬੱਗੀਆਂ ਦਾੜੀਆਂ ਵਾਲੇ ਵੀ ਕਹਿੰਦੇ ਸੀ ਵੀ ਇਹ ਸਾਡੇ ਵੀ ਤੂੰ ਵਿਆਹ ਨਹੀਂ ਕਰਾਇਆ, ਇਹ ਸਾਡੇ ਲਈ ਕਰਾਇਆ।
ਹੂੰ ਹੂੰ
ਅੱਛਾ, ਇਹ ਵੀ ਬੋਲਦੇ ਸੀਗੇ?
ਇੱਥੋਂ ਗੁਆਂਢ ਬੋਲੇ ਸੀ।
ਹੂੰ।
ਮੈਂ ਕਹਿ ਦਿੰਦਾ ਸੀ ਕੋਈ ਗੱਲ ਨਹੀਂ, ਤੁਸੀਂ ਬੋਲ ਲਓ ਜਿਹੜਾ ਕੋਈ ਬੋਲਣਾ, ਮੈਂ ਘਰ ਜਾ ਕੇ ਦੱਸਣਾ, ਘਰ ਜਾ ਕੇ ਮੈਂ ਉਹਦੀ ਦੱਸ ਦਿੰਦਾ।
ਉਹ ਆਈ ਹੁੰਦਾ ਜੀ, ਹੁਣ ਇੱਕ ਇਨਸਾਨ ਨਾਲ ਤਾਂ ਆਪਾਂ ਮੱਥਾ ਲਾ ਸਕਦੇ ਹਾਂ, ਹੁਣ ਸਾਰੀ ਦੁਨੀਆ ਨਾਲ ਨਹੀਂ ਲਾ ਸਕਦੇ।
ਤੇ ਮੈਮ, ਕਦੇ ਇਹ ਤਾਂ ਨਹੀਂ ਹੋਇਆ ਤੁਹਾਡੇ ਨਾਲ ਕਿਸੇ ਨੇ ਬਦਸਲੂਕੀ ਕੀਤੀ ਹੋਵੇ?
ਨਹੀਂ, ਮੇਰੇ ਨਾਲ ਅੱਜ ਤੱਕ ਤਾਂ ਕਿਸੇ ਦੀ ਜ਼ਰੂਰਤ ਨਹੀਂ ਪਈ ਜੀ ਬਦਸਲੂਕੀ ਕਰਨ ਦੀ। ਮੈਥੋਂ ਤਾਂ ਵੈਸੇ ਸਾਰੇ ਡਰਦੇ ਆ, ਇਹਨਾਂ ਦੀ ਭਲੀ ਮਾਨਸੀ ਦਾ ਫਿਰ ਇਹਨਾਂ ਨਾਲ ਜਦੋਂ ਕੋਈ ਤਿੰਨ ਪੰਜ ਕੋਈ ਮਾੜੀ ਜਿਹੀ ਆਈ ਮੰਨ ਲਓ ਵੀ ਆਲਮੋਸਟ ਕੋਈ ਬਾਹਰ ਲੜਦੇ ਆ, ਜੇ ਕੋਈ ਮਾੜੀ ਮੋਟੀ ਬ- ਲੜਦਿਆਂ ਤੋਂ ਗਾਲ ਨਿਕਲ ਜਾਂਦੀ ਆ ਤਾਂ ਅਗਲੇ ਨੂੰ ਢਾਉਣ ਤੱਕ ਆਉਂਦਾ ਸੀ। ਬਸ ਮੈਨੂੰ ਪਤਾ ਲੱਗਣ ਦੀ ਦੇਰ ਹੁੰਦੀ ਸੀ ਵੀ ਇਹਨੂੰ ਕੁਛ ਕਿਸੇ ਨੇ ਬੋਲਿਆ, ਆਪਾਂ ਮੂਹਰੇ ਹੁੰਦੇ ਸੀ। ਮੈਂ ਇਹਨੂੰ ਕਹਿਣਾ ਤੂੰ ਪਿੱਛੇ ਹੋ, ਮੈਂ ਤੇਰੇ ਮੂਹਰੇ ਆ।
ਹੂੰ।
ਐਦਾਂ ਵੀ ਜੇ ਮੈਂ ਤੁਸੀਂ ਮੇਰੇ ਨਾਲ ਅੱਜ ਖੜੇ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਮੇਰੇ ਬੱਚੇ ਐਕਸੈਪਟ ਕੀਤੇ ਆ ਤਾਂ ਵੀ ਮੈਂ ਸਾਰੀ ਉਮਰ ਹੀ ਨਹੀਂ ਤੁਹਾਡਾ ਸਾਥ ਛੱਡਣ ਵਾਲੀ, ਚਾਹੇ ਲੋਕ ਮੈਨੂੰ ਚੰਗਾ ਕਹੀ ਜਾਣ, ਚਾਹੇ ਲੋਕ ਮੈਨੂੰ ਮਾੜਾ ਕਹੀ ਜਾਣ।
ਲੋਕ ਤਾਂ ਜੀ ਹੁਣ ਵੀ ਕਹਿੰਦੇ ਨੇ, ਲੋਕ ਹੁਣ ਵੀ ਹੁਣ ਕਮੈਂਟ ਕਮੈਂਟ ਦੇ ਰਹੇ ਨੇ, ਕਹਿੰਦੇ ਤੂੰ interview ਕੀਤੀ ਆ, ਤੁਸੀਂ ਐਂ ਕੀਤੇ ਆ,
ਲੋਕ ਤਾਂ ਸਾਨੂੰ ਆਹ ਹੁਣ ਵੀ ਸਾਨੂੰ ਧਮਕੀਆਂ ਦੇ ਰਹੇ ਨੇ, ਤੁਸੀਂ interview ਕੀਤੀ ਆ, ਤੁਸੀਂ ਐਦਾਂ ਬੋਲੇ ਆ। ਯਾਰ ਸਾਨੂੰ ਪਤਾ, ਮੈਨੂੰ ਪਤਾ ਵੀ ਮੈਂ ਇਹਨਾਂ ਨੂੰ ਕਿੱਦਾਂ ਸਾਂਭ ਰਹੀ ਆ, ਮੈਨੂੰ ਪਤਾ ਵੀ ਮੈਂ ਇੱਥੇ ਕਿੱਥੇ ਟ੍ਰੀਟਮੈਂਟ ਕਰਾਇਆ, ਮੈਂ ਪ੍ਰੂਫ ਦੇਣ ਲਈ ਵੀ ਤਿਆਰ ਹਾਂ ਸੀ, ਇਹ ਚੀਜ਼ ਵੀ ਬੋਲੀ ਸੀਗੀ।
ਵੀ ਮੈਂ ਆਪਦੀ ਫੈਮਿਲੀ ਕਿਵੇਂ ਸਾਂਭ ਰਿਹਾ।
ਅੱਛਾ, ਟ੍ਰੀਟਮੈਂਟ ਚੱਲਦਾ ਇਹਨਾਂ ਦਾ?
ਚੱਲਦਾ ਜੇ ਅਸੀਂ ਮੈਡੀ ਮੈਡੀਸਨ ਖਾਂਦੇ ਆ, ਇਹ ਸਾਰਾ ਕੁਝ ਆ ਜੋ ਵੀ ਆ ਹਨਾ।
ਹੂੰ
ਜੋ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਦਾ ਸੁੱਖ ਦਾ ਹੁੰਦਾ, ਉਹ ਇਨਸਾਨ ਨੂੰ ਪਤਾ ਹੁੰਦਾ ਉਹ ਆਪਦੀ ਲਾਈਫ 'ਚ ਕਿੰਨਾ ਸਟਰਗਲ ਕਰ ਰਿਹਾ।
ਹੂੰ।
ਦੁਨੀਆ ਦਾ ਤਾਂ ਤਮਾਸ਼ਾ ਹੀ ਆ।
ਜੀ।
ਹੁਣ ਜੇ ਉਹੀ ਲੋਕਾਂ ਦੇ ਕਹਿਣ ਦੇ ਅਕੋਰਡਿੰਗ ਆਪਾਂ ਚੱਲਦੇ ਤਾਂ ਅੱਜ ਸ਼ਾਇਦ ਨੂੰ ਤਾਂ ਮੈਂ ਵੀ ਨਾ ਇਹਨਾਂ ਦੇ ਘਰ 'ਚ ਹੁੰਦੀ, ਤਾਂ ਸ਼ਾਇਦ ਇਹ ਵੀ ਆਪਦੇ ਘਰ ਦੇ ਵਿੱਚ ਨਾ ਹੁੰਦੇ, ਕਿਉਂਕਿ ਲੋਕ ਹਮੇਸ਼ਾ ਆਪਾਂ ਨੂੰ ਸੁੱਟਣ ਦੀ ਕੋਸ਼ਿਸ਼
ਹੂੰ ਹੂੰ।
ਇਹ ਵੀ ਬਦੌਲਤ ਮੇਰੇ ਕਰਕੇ ਹੀ ਆ, ਮੈਂ ਇਹਨਾਂ ਕਰਕੇ ਆ।
ਹੀ ਕਰਦੇ ਆ।
ਜੀ। ਤੇ ਜਦੋਂ ਹਾਂ।
ਲੋਕਾਂ ਨੇ ਤਾਂ ਬਹੁਤ ਚਾਹਿਆ ਵੀ ਇਹਨਾਂ ਨੂੰ ਵੱਖ ਕਰ ਦਈਏ, ਪਰ ਨਹੀਂ।
ਹੁਣ ਵੀ ਹੁਣ ਵੀ ਬਹੁਤ ਕੋਸ਼ਿਸ਼
ਹੁਣ ਵੀ ਪੰਜ ਸਾਲ ਹੋ ਗਏ, ਪਰ ਕਦੇ ਨਹੀਂ ਜ਼ਿੰਦਗੀ ਤੋਂ ਵੱਖ ਹੋਵਾਂਗੇ।
ਅੱਛਾ, ਪੰਜ ਸਾਲ ਹੋ ਗਏ ਵਿਆਹ ਨੂੰ।
ਆ। ਸਾਡੀ ਆ ਆ ਹੋਣ ਵਾਲੀ ਵੀਹ ਤਰੀਕ ਨੂੰ ਸਾਡੀ ਮੈਰਿਜ ਐਨੀਵਰਸਰੀ ਆ, ਘੈਂਟ ਸੈਲੀਬ੍ਰੇਟ ਕਰਾਂਗੇ ਅਸੀਂ, ਇਦਾਂ ਦੀ ਗੱਲ ਨਹੀਂ ਗਾ।
ਹੂੰ
ਮੇਰਾ ਬਰਥਡੇ ਮੈਂ ਮਨਾਵਾਂ ਨਾ ਮਨਾਵਾਂ, ਮੇਰੇ ਬੱਚਿਆਂ ਦਾ ਮਨਾਵਾਂ ਨਾ ਮਨਾਵਾਂ, ਆਪਾਂ ਇਹਨਾਂ ਦਾ ਜ਼ਰੂਰ ਮਨਾਉਣਾ। ਇਹਨਾਂ ਨੂੰ ਬ- ਬੱਚਿਆਂ ਵਾ ਤੁਸੀਂ ਇਹ ਦੇਖੋ, ਅਗਲਾ ਕਹਿੰਦਾ ਇਹਨੂੰ ਮੰਦਬੁੱਧੀ ਬਣਾਤਾ, ਇਹਨੂੰ ਮੰਦਬੁੱਧੀ ਨਹੀਂ ਬਣਾਇਆ। ਮੰਦਬੁੱਧੀ ਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਇਹ ਇਹਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈਗੀ। ਨੌਲੇਜ ਸਾਰੀ ਆ, ਮਤਲਬ ਥੋੜੀ ਮੱਤ ਘੱਟ ਆ, ਜਿਵੇਂ ਬੱਚਿਆਂ ਟਾਈਪ ਲਾ ਲਓ। ਜਿੱਦਾਂ ਹੁਣ ਤੁਸੀਂ ਐਂ ਮੰਨ ਲਓ, ਬੱਚੇ ਜਦ ਕਰਦੇ ਹੁੰਦੇ ਆ ਵੀ ਮੇਰੇ ਮੇਰੇ ਬਰਥਡੇ ਤੇ ਡੀਜੇ ਲਾਓ, ਮੇਰੇ ਬਰਥਡੇ ਤੇ ਉਹ ਕਰੋ, ਮੇਰੇ ਇਹ ਬੱਚੇ ਕਰਦੇ ਹੁੰਦੇ ਆ, ਸਿਆਣੇ ਤਾਂ ਕਰਦੇ ਨਹੀਂ।
ਹੂੰ।
ਹੁਣ ਮੈਂ ਤਾਂ ਮੈਂ ਤਾਂ ਕਰ ਨਹੀਂ ਸਕਦੀ। ਇਹਨਾਂ ਨੂੰ ਬਹੁਤ ਸ਼ੌਂਕ ਆ, ਸਾਰਿਆਂ ਨੂੰ ਜਾ ਕੇ ਇਨਵਾਈਟ ਕਰਕੇ ਆਂਦਾ ਘਰੇ ਵੀ ਮੇਰਾ ਬਰਥਡੇ ਆ, ਅਸੀਂ ਹੰਡਿਆਏ ਮਨਾਇਆ ਸੀ ਆਊਟਲੈਟ 'ਚ, ਵੀ ਮੇਰਾ ਬਰਥਡੇ ਆ, ਤੁਸੀਂ ਸਾਰੇ ਜਾਣੇ ਆਇਓ।
ਹੂੰ
ਮੈਨੂੰ ਦੱਸਿਆ ਹੀ ਨਹੀਂ ਵੀ ਮੇਰਾ ਬਰਥਡੇ ਆ, ਮੈਂ ਸਾਰਿਆਂ ਨੂੰ ਇਨਵਾਈਟ ਕਰਕੇ ਆਇਆ ਵਾਂ ਵੀ ਆਪਾਂ ਇਨਵਾਈਟ ਕੀਤਾ।
ਹੂੰ
ਮੈਨੂੰ ਜਾਣ ਦੱਸਿਆ ਨਹੀਂ ਵੀ ਪ੍ਰੀਤ ਨੇ ਪਤਾ ਨਹੀਂ ਹਾਂ ਕਰਨੀ ਹੈ ਕਿ ਨਹੀਂ। ਹੁਣ ਮੈਰਿਜ ਐਨਵਰਸਰੀ ਤੇ ਪੂਰਾ ਆਈ ਆ ਵੀ ਅਸੀਂ ਡੀਜੇ ਲਾਉਣੇ ਆ।
ਹੂੰ
ਮੈਨੂੰ ਨਹੀਂ ਇਹ ਚੀਜ਼, ਮੈਨੂੰ ਐਂ ਹੁੰਦਾ ਲੋਕ ਆਈ ਨਾ ਕਹਿਣ ਵੀ ਫੁਕਰੇ ਕੀ ਕਰਦੇ ਆ, ਆਪਾਂ ਨਹੀਂ ਉਹ ਚੀਜ਼ ਕਮਾਉਣੀ।
ਹੂੰ
ਵੀ ਇਹਨਾਂ ਦੀ ਖੁਸ਼ੀ ਲਈ ਮੈਂ ਉਹ ਵੀ ਕਰੂੰਗੀ, ਕੋਈ ਚੱਕਰ ਨਹੀਂ, ਮੈਨੂੰ ਲੋਕਾਂ ਦੀ ਪਰਵਾਹ ਨਹੀਂ। ਮੇਰੇ ਨਾਲ ਕੋਈ ਖੜੇ ਨਾ ਖੜੇ ਯਾਰ, ਬਸ ਮੈਨੂੰ ਇਹ ਮੇਰੇ ਨਾਲ ਚਾਹੀਦੇ ਆ। ਓਕੇ ਆ
ਤੇ ਸੋਸ਼ਲ ਮੀਡੀਆ ਤੇ ਤੁਸੀਂ ਰੀਲਸ ਵੀ ਬਣਾਉਂਦੇ ਹੋ ਇਹਨਾਂ ਦੇ ਨਾਲ, ਹਨਾ? ਤੇ ਬੜੇ ਸਾਰੇ ਲੋਕ ਕਹਿੰਦੇ ਨੇ ਵੀ ਅੱਜ ਦਸਤਾਰ ਬੰਨੀ ਆ, ਬਹੁਤ ਸੋਹਣੇ ਲੱਗਦੇ ਆ, ਹਨਾ?
ਜੀ।
ਇਹਨਾਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਜੀ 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 ਜੀ।
ਤੇ ਫਿਰ ਤੁਸੀਂ ਉਹਨਾਂ ਨੂੰ ਕਿਵੇਂ, ਮਤਲਬ ਕਿ ਕਈ ਲੋਕ ਤਾਂ ਹੁੰਦੇ ਜਿਹੜੇ ਐਪਰੀਸ਼ੀਏਟ ਕਰਦੇ ਨੇ, ਜਿਹੜੇ ਨੈਗੇਟਿਵ ਕਰਦੇ ਨੇ, ਉਹਨਾਂ ਨੂੰ ਕਿਵੇਂ ਜਵਾਬ ਦਿੰਦੇ ਹੋ?
ਮੇਰੀ ਪਿਛਲੀ interview ਦੇ ਅਕੋਰਡਿੰਗ ਮੈਨੂੰ ਲੋਕ ਬਹੁਤ ਬੈਡ ਕਮੈਂਟ ਕਰਦੇ ਹੁੰਦੇ ਸੀ, ਕੁਛ ਇਹਨਾਂ ਨੂੰ ਬੋਲਦੇ ਹੁੰਦੇ ਸੀ, ਕੁਛ ਮੈਨੂੰ ਬੋਲਦੇ ਹੁੰਦੇ ਸੀਗੇ। ਪਰ ਮੇਰੀ interview ਸੁਣਨ ਤੋਂ ਬਾਅਦ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਨੇ ਮੈਨੂੰ ਬਹੁਤ ਪਿਆਰ ਕੀਤਾ, ਬਹੁਤ ਵਧੀਆ ਕਮੈਂਟ ਕਰਦੇ ਆ।
ਹੂੰ
ਜਿੰਨੇ ਵੀ ਮੈਂ ਕਮੈਂਟ ਪੜ੍ਹੇ ਆ ਜਾਂ ਜਿੰਨੀਆਂ ਮੈਂ ਰੀਲਸ ਦੇ ਉੱਤੇ ਕਮੈਂਟ ਪੜ੍ਹੇ ਆ ਜਾਂ ਮੈਨੂੰ ਸਪੈਸ਼ਲੀ ਬਾਕਸ ਦੇ ਵਿੱਚ ਮੈਸੇਜ ਆਇਆ, ਇਹੀ ਚੀਜ਼ ਤੇ ਆਇਆ, ਹਰ ਇੱਕ ਨੇ ਮੈਨੂੰ ਰਿਸਪੈਕਟ ਕੀਤੀ ਆ ਭੈਣ ਕਹਿ ਕੇ, ਹਨਾ।
ਹੂੰ
ਮੁੰਡਾ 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 ਡਿੱਗੂ।
ਤੇ ਵੀ ਇਹੀ ਚੀਜ਼ ਤੇ ਮੈਨੂੰ ਵਧੀਆ ਲੱਗਾ ਯਾਰ, ਮਤਲਬ ਦੁਨੀਆ ਇਨਸਾਨੀਅਤ ਵੀ ਹੈਗੀ ਆ, ਕਿਤੇ ਨਹੀਂ ਵੀ ਹੈਗੀ ਕਿਤੇ ਹੈਗੀ ਆ। ਬਹੁਤ ਲੋਕ ਕਮੈਂਟ ਕਰਦੇ ਆ ਇਹਦੀ ਦਾੜੀ ਬਣਾ ਦਿਆ ਕਰ, ਜੇ ਉਹ, ਜਿੱਦਾਂ ਹੁਣ ਦਸਤਾਰ ਬੰਨੀ ਆ, ਦਸਤਾਰ ਦੇ ਨਾਲ ਦਾੜੀ ਸੋਹਣੀ ਲੱਗੂਗੀ ਲੱਖੀ, ਹੁਣ ਮੈਂ ਕਟਾ ਕੇ ਤਾਂ ਲਿਆ ਨਹੀਂ ਸਕਦੀ।
ਹੂੰ
ਉਹ ਜਿਹੜੇ ਇਹਨਾਂ ਦੀ ਲੁੱਕ ਆ ਉਹ ਇਹਨਾਂ ਦੇ ਪਾਇਆ ਜਚੂਗਾ, ਜਿਹੜੀ ਮੇਰੀ ਲੁੱਕ ਆ ਮੇਰੇ ਪਾਇਆ ਜਚੂਗਾ। ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਤੇ ਮੈਮ, ਕਈ ਲੋਕ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਪੈਸੇ ਕਰਕੇ ਵਿਆਹ ਕਰਾ ਲਿਆ?
ਨਹੀਂ ਨਹੀਂ, ਕਈ ਜਾਣ ਜੀ, ਲੋਕਾਂ ਦੀ
ਬਹੁਤ ਲੋਕ ਬੋਲਦੇ ਆ ਵੀ ਇਹ ਨਾ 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 ਕਮੈਂਟ,
ਇਹ ਗੱਲ
ਪਰਵਾਹ ਨਹੀਂ ਕਰਦੇ।
ਇਹ ਕਮੈਂਟ ਆਲਮੋਸਟ ਮੈਂ ਬਹੁਤ ਵਾਰੀ ਦੇਖ ਲਿਆ ਵੀ ਜਾਂ ਤਾਂ ਇਹਦੇ ਕੋਲੇ ਜ਼ਮੀਨ ਜ਼ਿਆਦੇ ਆ ਤੇ ਜਾਂ ਇਹਦੇ ਕੋਲੇ ਪੈਸਾ ਜ਼ਿਆਦਾ।
ਹੂੰ ਹਾਂ
ਮੈਂ ਇਹ ਚੀਜ਼ ਦੱਸਣਾ ਚਾਹੁੰਦੀ ਆ, ਨਾ ਤਾਂ ਸਾਡੇ ਕੋਲੇ ਕੋਈ ਬਹੁਤੀ ਜ਼ਮੀਨ ਆ ਤੇ ਨਾ ਅਸੀਂ ਕੋਈ ਬਹੁਤਾ ਪੈਸੇ ਆ, ਅਸੀਂ ਸਬਰ 'ਚ।
ਜਾਂ ਕਿ ਜਾਂ ਅਗਲੇ ਨੂੰ ਦਾ ਘਰ ਹੈ ਜੀ।
ਬਾਕੀ ਲੀੜੇ ਕੱਪੜੇ ਨੂੰ ਲੈ ਕੇ ਲਾ ਲਓ ਵੀ ਹੋਊਗਾ ਕਮੈਂਟ ਵੀ ਇਹ ਕਿਸੇ ਪਾਸੇ ਤੋਂ ਗਰੀਬ ਲੱਗਦੇ। ਅਸੀਂ ਨਹੀਂ ਕਹਿੰਦੇ ਅਸੀਂ ਗਰੀਬ ਆ, ਸਾਡੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ।
ਹੂੰ
ਦਿਲ ਦੀ ਅਮੀਰੀ ਹੁੰਦੀ ਆ ਜੀ। ਦੇਖੋ ਅਸੀਂ ਹਰ ਇੱਕ ਨਾਲ ਹੱਸ ਕੇ ਖੇਡ ਕੇ ਬੋਲਦੇ ਆ, ਹਸਬੈਂਡ ਦਾ ਸਾਡਾ ਆਪਦੀ ਫੈਮਿਲੀ 'ਚ ਖੁਸ਼ ਆ, ਸਾਡੇ ਵਰਗਾ ਅਮੀਰ ਹੀ ਕੋਈ ਹੈ ਨਹੀਂ, ਹਨਾ।
ਹੂੰ
ਬਾਕੀ ਗੱਲ ਰਹਿ ਗਈ ਕੱਪੜੇ ਜੱਜ ਕਰਨੀ, ਹੁਣ ਤੁਸੀਂ ਐਂ ਮੰਨ ਲਓ ਕੱਪੜੇ ਆਪਾਂ ਅੱਜ ਬਣਾ ਲਏ ਤਾਂ ਇਹ ਹੁਣ ਆਈ ਤਾਂ ਹੈ ਨਹੀਂ ਵੀ ਦੋ ਚਾਰਾਂ ਦਿਨਾਂ ਬਾਅਦ ਰਿਟਾਇਰ ਹੋ ਜਾਣਗੇ, ਕੋਈ ਸਾਲ ਛੇ ਮਹੀਨੇ ਤਾਂ ਚੱਲਣਗੇ ਹੀ।
ਹੂੰ ਹੂੰ
ਤੇ ਐਨੇ ਵੀ ਕੋਈ ਭੁੱਖੇ ਨੰਗੇ ਨਹੀਂ ਹੈਗੇ ਵੀ ਅਸੀਂ ਬਿਨਾਂ ਕੱਪੜਿਆਂ ਤੋਂ। ਅਸੀਂ interview ਦੇ ਵਿੱਚ ਇਹੀ ਗੱਲ ਕਹੀ ਸੀ ਵੀ ਮੈਂ ਸਟਰਗਲ ਕੀਤਾ ਇਹਨਾਂ ਦੇ ਨਾਲ, ਵੀ ਇਹਨਾਂ ਦੀ ਥੋੜ੍ਹੀ ਜਿਹੀ ਦਿਮਾਗੀ ਹਾਲਤ ਨਾ ਠੀਕ ਹੋਣ ਕਰਕੇ ਉਹ ਚੀਜ਼ ਆ।
ਹੂੰ
ਅਸੀਂ ਇਹ ਤਾਂ ਕਿਹਾ ਨਹੀਂ ਸੀ ਵੀ ਅਸੀਂ ਗਰੀਬ ਆ, ਗਰੀਬ ਨਹੀਂ ਹੈਗੇ ਅਸੀਂ, ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ, ਜਿੰਨਾ ਵੀ ਹੈਗਾ ਸਾਡੇ ਕੋਲੇ ਬਹੁਤ ਆ।
ਹੂੰ ਹੂੰ ਤੇ ਮੈਮ, ਇਹ ਤਾਂ ਨਹੀਂ ਤੁਹਾਨੂੰ ਸੁਣਨ ਨੂੰ ਮਿਲਿਆ ਕਿ ਤੁਸੀਂ ਮਤਲਬ ਅ, ਉਹ ਲੱਗਦੇ ਹੋ, ਛੋਟੇ ਲੱਗਦੇ ਹੋ, ਇਹ ਵੱਡੇ ਲੱਗਦੇ ਆ ਤੁਹਾਡੇ ਨਾਲ ਏਜ 'ਚ, ਇੱਦਾਂ ਦਾ ਕੁਛ?
ਹੂੰ। ਨਹੀਂ, ਏਦਾਂ ਵੀ ਲੋਕਾਂ ਨੇ ਬਹੁਤ ਕਮੈਂਟ ਕੀਤੇ, ਤੂੰ ਇਹਦੀ ਮਾਂ ਲੱਗਦੀ ਆ। ਤੇ ਮੈਂ ਕਿਹਾ ਮੇਰੇ ਝੋਲੀ 'ਚ ਪਾਇਆ ਗਿਆ ਇਹ, ਮਾਂ ਕਹਿ ਕੇ ਹੀ ਪਾਇਆ ਗਿਆ ਵੀ ਤੇਰੇ ਦੋ ਨਹੀਂ ਤੇਰੇ ਤਿੰਨ ਬੱਚੇ ਆ।
ਹੂੰ
ਕੋਈ ਚੱਕਰ ਨਹੀਂ, ਜਿਨ੍ਹਾਂ ਨੇ ਕਹਿਣਾ ਕਹਿਣਾ, ਖੁਸ਼ ਰਹੋ। ਆਪਾਂ ਤਾਂ ਇਹ ਕਹਿੰਦੇ ਆ ਜੀ, ਬੈਡ ਕਮੈਂਟ ਕਰਦੇ ਆ, ਕੋਈ ਚੰਗਾ ਕਰਦੇ ਆ, ਖੁਸ਼ ਰਹੋ।
ਹੂੰ
ਜੇ ਸਾਨੂੰ ਕੋਈ ਵੇਖ ਕੇ ਹੱਸ ਕੇ ਕਮੈਂਟ ਕਰਦਾ ਸੀ, ਕਹਿੰਦੇ ਹੱਸਦਾ ਤਾਂ ਹੈਗਾ ਸਾਡੇ ਕਰਕੇ, ਕੋਈ ਚੱਕਰ ਨਹੀਂ।
ਅਗਲਾ ਜੀ ਰੋਟੀ ਖਾਂਦੇ ਨਹੀਂ ਜਰਦਾ ਨਹੀਂ ਵੀ ਦੋਨੇ ਜਾਣੇ ਦੋਨੇ ਜੀ ਰੋਟੀ ਕਾਹਤੋਂ ਖਾਂਦੇ ਆ, ਠੀਕ ਆ, ਜਰਿਆ ਨਹੀਂ ਜਾਂਦਾ ਲੋਕਾਂ ਦਾ।
ਹੂੰ ਹੂੰ ਜੀ।
ਤੇ ਹੁਣ ਦੱਸੋ, ਹੁਣ ਕਿੱਦਾਂ ਦੀ ਲਾਈਫ ਚੱਲ ਰਹੀ ਹੈ? ਇੰਨੀਆਂ ਮੁਸ਼ਕਲਾਂ ਦੇਖੀਆਂ, ਇੱਥੇ ਤੱਕ ਪਹੁੰਚੇ।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਹੁਣ ਤਾਂ ਪੂਰੇ ਹੈਪੀ ਆ ਆਪਾਂ ਆਪਦੀ ਲਾਈਫ 'ਚ। ਮੇਰੇ ਨਾਲ ਇਹ ਖੜੇ ਆਪਾਂ ਨੂੰ, ਮੈਂ ਇੱਥੋਂ ਤੱਕ ਕਹਿ ਤਾ, ਮੈਂ instagrame ਤੋਂ ਬਹੁਤ ਵਧੀਆ ਪਲੇਟਫਾਰਮ ਆ, ਤੇ ਅਸੀਂ ਜਿੱਦਾਂ ਪ੍ਰਮੋਸ਼ਨ ਕਰਨ ਗਏ, ਜਿੱਦਾਂ ਕੱਲ੍ਹ ਅਸੀਂ ਰਿਬਨ ਕਟਿੰਗ ਗਿਫ ਗੈਸਟ ਬਣ ਕੇ ਗਏ, ਤਾਂ ਵਧੀਆ ਸਾਨੂੰ ਇਨਕਮ ਹੋਈ ਬਹੁਤ ਵਧੀਆ।
ਹੂੰ
ਤਾਂ ਮੈਂ ਕਹਿੰਦੀ ਮੈਂ ਇਹਨਾਂ ਨੂੰ ਦਿਹਾੜੀਆਂ ਕਰਾਉਣ 'ਤੇ ਮਜਬੂਰ ਹੀ ਨਹੀਂ ਕਰਦੀ, ਅਸੀਂ ਇੰਨੇ 'ਚ ਹੀ ਖੁਸ਼ ਹਾਂ
ਹੂੰ ਓਕੇ।
ਜੀ।
ਸੋ ਤੁਹਾਡੇ ਵਰਗੇ ਬਹੁਤ ਸਾਰੇ couple ਆ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਨਾ ਖੁਸ਼ ਨੇ, ਉਹਨਾਂ ਦੇ ਲਈ ਕੁਝ ਐਂਡ ਦੇ ਵਿੱਚ ਮੈਸੇਜ ਦੋਗੇ?
ਨਹੀਂ, ਬਸ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਹਨਾ, ਜਿਹੜਾ ਵਾਈਫ ਨੇ ਹਸਬੈਂਡ ਲਈ ਬਣ ਜਾਣਾ, ਹਸਬੈਂਡ ਨੇ ਵਾਈਫ ਲਈ ਬਣ ਜਾਣਾ, ਉਹ ਕਿਸੇ ਨੇ ਨਹੀਂ ਬਣ ਜਾਣਾ, ਠੀਕ ਆ।
ਹੂੰ
ਆਪਣੀ ਲਾਈਫ ਦੇ ਵਿੱਚ ਵਧੀਆ ਖੁਸ਼ ਰਹੋ ਸਾਰੇ ਜਾਣੇ ਜੀ, ਹੈਪੀ ਰਹੋ। ਬਾਕੀ ਦੁਨੀਆ ਦੀਆਂ ਗੱਲਾਂ ਨਹੀਂ ਕਰੀ ਜਾਂਦੇ। ਸਿੱਧੂ ਬਾਈ ਨੇ ਇੱਕ ਗੱਲ ਹੀ ਕਹੀ ਸੀ ਵੀ ਆਪਾਂ ਕਿਸੇ ਨੂੰ ਸਰਟੀਫਿਕੇਟ ਦੇਣ ਵਾਸਤੇ ਨਹੀਂ ਆਏਗੇ, ਤਾਂ ਬਸ ਇਹ ਚੀਜ਼ ਨੂੰ ਮੇਨ ਲੈ ਕੇ ਚੱਲੋ।
ਹੂੰ
ਆਪਣੇ ਆਪਾਂ ਆਪਣੇ ਪੈਰਾਂ ਤੇ ਸਹੀ ਆ ਨਾ ਜੀ, ਆਪਣਾ ਕੋਈ ਕੁਛ ਨਹੀਂ ਕਰ ਸਕਦਾ। ਕਰਨਾ ਦੇਖੋ ਵਾਹਿਗੁਰੂ ਨੇ ਆ, ਠੀਕ ਆ,
ਹੂੰ
ਉਹ ਨੀਲੀ ਸੱਤ ਵਾਲਿਆਂ ਨੇ ਕਰਨਾ।
ਚੰਗਾ ਮਾੜਾ ਆਪਣੇ ਉਹਨੇ ਕਰਨਾ ਵਾ।
ਹੂੰ
ਤੇ ਆਪਾਂ ਜੇ ਉਹੀ ਗੱਲ ਲੋਕਾਂ ਦੀਆਂ ਸੁਣ ਕੇ ਆਪਾਂ ਆਪਦੇ ਘਰ 'ਚ ਕਲੇਸ਼ ਪਾਵਾਂਗੇ ਤਾਂ ਵਿਗਾੜ ਆਟੋਮੈਟਿਕ ਹੀ ਪਊਗਾ ਜੀ।
ਹੂੰ।
ਸੋ ਖੁਸ਼ ਰਹੋ ਬਸ ਸਾਰੇ ਜੀ, ਆਪਣਾ ਤੇ ਇਹੀ ਮੈਸੇਜ ਆ, ਹੱਸਦੇ ਰਹੋ ਸਾਰੇ, ਵਸਦੇ ਰਹੋ।
Thank you ma'am, thank you sir.
Thank you ਜੀ।